ਪਹਿਲੀ ਗੱਲ ਤਾਂ ਇਹ ਹੈ, ਜੋ ਇਹ ਝੰਡੇ ਲਾ ਕੇ ਜਾ ਰਹੇ, ਇੱਕ ਅੱਤਵਾਦੀ ਦੇ ਝੰਡੇ ਲਾ ਕੇ ਜਾ ਰਹੇ, ਉਹ ਸਰਾਸਰ ਗਲਤ ਹੈ।
ਤੁਸੀਂ ਆਤੰਕਵਾਦੀ ਕਿੱਦਾਂ ਕਹਿ ਸਕਦੇ ਹੋ? ਕਿਉਂਕਿ ਇੱਥੇ ਲੋਕ ਮੰਨਦੇ ਤੁਸੀਂ ਆਤੰਕਵਾਦੀ ਬੋਲੇ ਹੋ।
ਕਿਉਂ ਮੰਨਦੇ? ਕਿਹੜੇ ਮੰਨਦੇ ਨੇ? ਮੰਨਦੇ ਨੇ ਪਹਿਲਾਂ ਮੈਨੂੰ ਕਿ ਸਿੱਖ ਭਾਈ ਨਹੀਂ, ਸਿੱਖ ਭਾਈ ਨਹੀਂ, ਕੱਟੜਵਾਦੀ ਲੋਕ ਮੰਨਦੇ ਨੇ, ਸਿੱਖ ਸਿੱਖ ਭਾਈ ਨਹੀਂ ਮੰਨਦੇ।
ਇੱਥੇ ਜਿਹੜੇ ਸਿੱਖ ਭਾਈ ਇੱਥੇ, ਹਾਂ, ਨਹੀਂ ਕੱਟੜਵਾਦੀ
ਹਿਮਾਚਲ ਦੀ ਬੱਸਾਂ ਪੰਜਾਬ ਦੇ ਵਿੱਚ ਐਂਟਰੀ ਆ ਰਹੀ ਤੇ ਕਹਿੰਦੇ ਪਏ ਐ ਕਿ ਉਹਦੇ ਉੱਤੇ ਭਿੰਡਰਾਂ ਵਾਲੇ ਦੀ ਫੋਟੋ ਲਾਈ ਜਾਵੇ। ਜੇ ਅਸੀਂ ਲੋਕ ਕਹਿ ਦਈਏ ShivSena ਨਾਲ, ਫਿਰ ਕਹਿੰਦੇ ਮਾਹੌਲ ਖਰਾਬ ਕਰਦੇ ਆ। ਜੇ ਅਸੀਂ ਕਹਿ ਦਈਏ ਅਸੀਂ ਅਸੀਂ ਇੰਦਰਾ ਗਾਂਧੀ ਦੀ ਫੋਟੋ ਨਾਲ ਲਾਵਾਂਗੇ, ਬੇਅੰਤ ਸਿੰਘ ਜੀ ਦੀ ਨਾਲ ਲਾਵਾਂਗੇ, ਫਿਰ ਇਹ ਕਿਉਂ ਭੱਜਦੇ ਨੇ ਉੱਥੋਂ? ਕਿਉਂ ਭੱਜਦੇ ਨੇ ਉਸ ਗੱਲਾਂ ਤੋਂ? ਹੁਣ ਜੇ ਆਪਾਂ ਜਾਵਾਂਗੇ ਉੱਥੇ ਝੰਡੇ ਲਾ ਕੇ ਆਪਾਂ ਭਿੰਡਰਾਂ ਵਾਲੇ ਦੇ ਨਾਅਰੇ ਲਾਵਾਂਗੇ, ਇਹ ਚੀਜ਼ ਕੋਈ ਬਰਦਾਸ਼ਤ ਨਹੀਂ ਕਰਦੇ। ਤਾਂ ਸਿਰਫ ਪੰਜਾਬ ਆ ਜਿਹੜੇ ਪੰਜਾਬ ਦੇ ਲੋਕ ਬਰਦਾਸ਼ਤ ਕਰ ਜਾਂਦੇ ਨੇ।
ਉਂਗਲਬਾਜੀ ShivSena ਵਾਲੇ ਵੀ ਕਰਦੇ, ਉਹਨਾਂ ਨੂੰ ਵੀ ਧਮਕੀ ਆਂਦੀ ਫਿਰ।
ਕੀ ਉਂਗਲਬਾਜੀ ਕੀਤੀ? ਕੀ ਉਂਗਲਬਾਜੀ ਕੀਤੀ?
ਨਹੀਂ, ਉਹ ਵੀ ਕੋਈ ਨਾ ਕੋਈ ਬਿਆਨਬਾਜ਼ੀ ਕਰਦੇ, ਫਿਰ ਉਹ ਕਹਿੰਦੇ ਕਈ ਕਈ ਲੀਡਰ ਕਈ ਲੀਡਰ ਕਹਿੰਦੇ ਧਮਕੀ ਆ ਰਹੇ, ਨਹੀਂ ਕਈ ਲੀਡਰ ਕਹਿੰਦੇ ਧਮਕੀ ਆ ਰਹੀ ਜੀ, ਗਾਲਾਂ ਕੱਢਦੇ ਸਾਰੇ।
ਕੀ ਉਂਗਲ? ਅਸੀਂ ਹਮੇਸ਼ਾ ਆਪਣੇ ਰਾਸ਼ ਅਸੀਂ ਆਪਣੇ ਰਾਸ਼ਟਰ ਹਿੱਤ ਦੀ, ਅਸੀਂ ਆਪਣੇ ਪੰਜਾਬ ਦੇ ਹਿੱਤ ਦੀ ਗੱਲ ਕੀਤੀ ਹੈ। ਪਹਿਲਾਂ ਮੇਰੀ ਗੱਲ ਸੁਣੋ, ਅਸੀਂ ਹਮੇਸ਼ਾ ਆਪਣੇ ਪੰਜਾਬ ਦੇ ਹਿੱਤ ਦੀ ਗੱਲ ਕੀਤੀ ਹੈ, ਅਸੀਂ ਰਾਸ਼ਟਰ ਦੇ ਹਿੱਤ ਦੀ ਗੱਲ ਕੀਤੀ ਹੈ।
ਤੁਸੀਂ ਕਹਿੰਦੇ ਉਂਗਲਬਾਜੀ।
ਸੰਵਿਧਾਨ ਨੂੰ ਮੰਨਦੇ ਭਾਰਤ ਦੇ, ਅਸੀਂ ਭਾਰਤ ਦੇ ਸੰਵਿਧਾਨ ਨੂੰ ਮੰਨਦੇ ਹਾਂ, ਭਾਰਤ ਦੇ ਸੰਵਿਧਾਨ ਦੇ ਅਕੋਰਡਿੰਗ ਅਸੀਂ ਚੱਲਦੇ ਹਾਂ।
ਨਹੀਂ ਨਹੀਂ, ਜਦੋਂ ਜਦੋਂ ਉਂਗਲਬਾਜੀ ਕਰੋ ਤਾਂ ਉਂਗਲ
ਅਸੀਂ ਇਹ ਨਹੀਂ ਹੈਗਾ ਕਿ ਅਸੀਂ ਇੱਕ ਅੱਤਵਾਦੀ ਨੂੰ ਸਪੋਰਟ ਕਰਾਂਗੇ। ਕਿਉਂ ਕਰਾਂਗੇ? ਜਿਹਨੇ ਸਾਡਾ ਪੰਜਾਬ ਦਾ ਪੈਂਤੀ ਹਜ਼ਾਰ ਹਿੰਦੂ ਬੱਸਾਂ ਚੋਂ ਕੱਢ ਕੱਢ ਕੇ ਮਾਰਿਆ, ਅਸੀਂ ਉਹਨੂੰ ਸਪੋਰਟ ਕਿਉਂ ਕਰਾਂਗੇ?
ਮਤਲਬ ਬਿਆਨਬਾਜ਼ੀ ਤੁਸੀਂ ਵੀ ਕਰਦੇ ਹੋ, ਮਾਹੌਲ ਤਾਂ ਖਰਾਬ ਹੋਏਗਾ ਨਾ ਬਿਆਨਬਾਜ਼ੀ ਨੂੰ ਲੈ ਕੇ ਵੀ।
ਜਿਹੜਾ ਅਗਲਾ ਕਰਦਾ ਪਿਆ, ਅਗਲਾ ਸਰਕਾਰੀ ਬੱਸਾਂ ਤੋੜੀਆਂ ਜਾ ਰਹੀਆਂ, ਹਿਮਾਚਲ ਦੀਆਂ ਬੱਸਾਂ ਆ ਰਹੀਆਂ ਨੇ, ਉੱਥੇ ਖਰੜ ਦੇ ਵਿੱਚ ਤੋੜੀਆਂ ਜਾ ਰਹੀਆਂ, ਮੋਹਾਲੀ ਦੇ ਵਿੱਚ ਤੋੜੀਆਂ ਜਾ ਰਹੀਆਂ, ਉਹਦੇ ਉੱਤੇ ਉਹਦੇ ਉੱਤੇ ਕੋਈ ਗੱਲ ਕਰੋ ਤਾਂ ਸੰਵਿਧਾਨ ਬਣਿਆ, ਸੰਵਿਧਾਨ ਆਪਣੇ ਆਪ ਦੇਖੇਗਾ।
ਉਹ ਉਹ ਗਲਤ ਹੈ, ਉਹ ਗਲਤ।
ਪਗੜੀਧਾਰੀ ਪਗੜੀਧਾਰੀ ਜਾ ਰਿਹਾ, ਕਿਹੜਾ ਪਗੜੀਧਾਰੀ ਆ? ਮੋਨਾ ਘੋਨਾ ਮੇਰੇ ਵਾਂਗੂ ਕੋਈ ਬੰਦਾ ਹੋਵੇ, ਸਿਰ ਤੇ ਕੀ ਬਣ ਰਿਹਾ? ਪਰਨਾ ਬੰਨ, ਖੱਟਾ ਪਰਨਾ ਬੰਨ ਕੇ ਕਿੱਥੇ ਜਾ ਕੇ ਆਪਾਂ ਬੁਲਟਰ ਪਟਾਕੇ ਮਾਰ ਰਹੇ ਆ, ਆਪਾਂ ਦਿਖਾ ਕੀ ਰਹੇ ਆ? ਤੁਸੀਂ ਜਾਣਾ ਹੈ ਮਣੀਕਰਨ ਸਾਹਿਬ ਜਾਓ, ਪਰ ਜਾਣ ਦਾ ਕੋਈ ਤਰੀਕਾ ਹੁੰਦਾ ਆ। ਤੁਸੀਂ ਲਾਉਣਾ ਤਾਂ ਤੁਸੀਂ ਖੱਟਾ ਪਰਨਾ ਲਾਓ, ਯਾਨੀ ਕਿ ਉਸ ਸਮੇਂ ਝੰਡਾ ਉਹ ਲਾ ਲਓ। ਤੀਜਾ ਜਿਹੜਾ ਹੁਣ ਐਸਜੀਪੀਸੀ ਵੱਲੋਂ ਐਲਾਨ ਕੀਤਾ ਗਿਆ ਪੀਲੇ ਝੰਡੇ ਬਾਰੇ, ਤੁਸੀਂ ਉਹ ਲਾ ਕੇ ਜਾਓ। ਲਾ ਕਿਹੜਾ ਰਹੇ ਹੋ? ਕਾਲਾ, ਜਿਹਨੂੰ ਕਿ ਐਸਜੀਪੀਸੀ ਕਹਿ ਦਿੰਦੀ ਆ ਕਿ ਕਾਲਾ ਇੱਕ ਰੋਸ ਹੈ, ਕਾਲੀ ਦੀਵਾਲੀ ਮਨਾਈ ਜਾਊਗੀ। ਹਿੰਦੂਆਂ ਪਰ ਪਹਿਲੇ ਵੀ ਟਿੱਪਣੀਆਂ ਕੀਤੀਆਂ ਇਹਨਾਂ ਨੇ, ਤੇ ਉਹਦੇ ਉੱਪਰ ਭਿੰਡਰਾਂ ਵਾਲੇ ਦੀ ਇੱਕ ਫੋਟੋ ਚੇਪ ਕੇ ਦਿਖਾ ਕੇ ਨੂੰ ਰਹੇ ਨੇ ਹਿਮਾਚਲ ਦੀ ਆਵਾਮ ਨੂੰ। ਅਨੰਦਪੁਰ ਸਾਹਿਬ ਦੇ ਵਿੱਚ ਕੀ ਹੋਇਆ? ਜਿਹੜੇ ਹੁੜਦੰਗ ਟਰਾਲੀਆਂ ਦੇ ਜਿਹੜੀਆਂ ਸਲੈਂਸਰ ਜਿਹੜੇ ਲੱਗੇ ਹੁੰਦੇ ਨੋਰਮਲ, ਉਹਨੂੰ ਪੱਟ ਕੇ ਉਹਨੂੰ ਸਿੱਧਾ ਕਰਕੇ ਪਟਾਕੇ ਮਾਰ ਮਾਰ ਜਾਂਦੇ ਨੇ, ਹੁੜਦੰਗ ਕਰਦੇ ਨੇ। ਕੋਈ ਫੈਮਿਲੀ ਨਾਲ ਹੋਲਾ ਮਹੱਲਾ ਦੇਖਣ ਵੀ ਜਾਂਦਾ।
ਨਹੀਂ ਨਹੀਂ, ਉਹ ਤਾਂ ਨਿਹੰਗਾਂ ਨੇ ਵਿਰੋਧ ਕੀਤਾ ਉਹਦਾ,
ਨਿਹੰਗਾ ਨਿਹੰਗਾਂ ਨੇ ਨਿਹੰਗਾਂ ਨੇ ਬਰਛਾ ਚੱਕਿਆ, ਡਾਂਗਾ ਫੇਰੀਆਂ ਉਹਨਾਂ ਦੇ, ਵਿਰੋਧ ਕੀਤਾ ਨਾ।
ਵਿਰੋਧ ਕੀਤਾ ਉਹਨਾਂ ਨੇ।
ਪੰਜਾਬ 'ਚ ਜੇ ਹੁੜਦੰਗ ਦਾ ਵਿਰੋਧ ਹੁੰਦਾ ਤਾਂ ਹਿਮਾਚਲ ਦੇ ਵਿੱਚ ਜੇ ਵਿਰੋਧ ਹਿਮਾਚਲੀ ਕਰ ਰਹੇ ਨੇ ਤਾਂ ਪੰਜਾਬ ਦੇ ਵਾਸੀ ਸਪੋਰਟ ਕਿਉਂ ਨਹੀਂ ਕਰ ਰਹੇ? ਘੱਟੋ ਘੱਟ ਪੰਦਰਾਂ ਵੀਹ ਵੀਡੀਓ ਮੇਰੇ ਫੋਨ 'ਚ ਪਈਆਂ, ਤੁਹਾਨੂੰ ਮੈਂ ਤੁਹਾਡੇ ਚੈਨਲ ਮਾਧਿਅਮ ਤੁਹਾਨੂੰ ਵੀਡੀਓ ਵੀ ਦੇ ਸਕਦਾ ਮੈਂ, ਸਾਰਾ ਕੁਝ ਪਿਆ ਹੋਇਆ। ਮੈਂ ਕਹਿੰਦਾ ਪੰਜਾਬ ਦਾ ਮਾਹੌਲ ਖਰਾਬ ਕੌਣ ਕਰ ਰਿਹਾ? ਇਹ ਸਰਕਾਰਾਂ ਨੂੰ ਚਾਹੀਦਾ ਕਿ ਇਹੋ ਜਿਹੇ ਗੰਦੇ ਆਂਡਿਆਂ ਨੂੰ ਨੱਥ ਪਾਈ ਜਾਵੇ। ਕਿਉਂ ਪਾਈ ਜਾਵੇ? ਭਿੰਡਰਾਂ ਵਾਲਾ ਦਾ ਜਿਹੜਾ ਤਾਂ ਮਾਰ ਹੀ ਚੁੱਕਾ ਆ, ਜਿਹਨੂੰ ਮਾਰ ਹੀ ਦਿੱਤਾ, ਉਹਨੂੰ ਫਰੰਟ ਤੇ ਲੈ ਕੇ ਜਾਣ ਦੀ ਕੋਸ਼ਿਸ਼ ਕਿਉਂ ਕੀਤੀ ਜਾ ਰਹੀ ਹੈ? ਬਾਬਾ ਬੰਦਾ ਸਿੰਘ ਬਹਾਦਰ ਦੀ ਫੋਟੋ ਲਾਓ ਤੁਸੀਂ, ਤੁਹਾਨੂੰ ਕੋਈ ਰੋਕਦਾ ਨਹੀਂ, ਕੋਈ ਸਾਡੇ ਵੀ ਨੇ ਗੁਰੂ ਇਹ, ਸਾਡੇ ਲਈ ਕੁਰਬਾਨੀਆਂ ਦਿੱਤੀਆਂ ਨੇ, ਪਰ ਫੋਟੋ ਕਿਹਦੀ ਲਾ ਰਹੇ ਆ? ਜਿਨ੍ਹਾਂ ਨੇ ਪੈਂਤੀ ਹਜ਼ਾਰ ਹਿੰਦੂ ਕਤਲ ਕਾਂਡ ਕੀਤਾ, ਜਿਹਦਾ ਮੁੱਖ ਦੋਸ਼ੀ ਉਹ ਪਾਇਆ ਵੀ ਗਿਆ ਤੇ ਸੈਂਟਰ ਗਵਰਨਮੈਂਟ ਵੱਲੋਂ ਮਾਰਿਆ ਗਿਆ।
ਇਹ ਨਹੀਂ ਕਿ ShivSena ਦਾ ਸਾਡੇ ਮੱਥੇ ਟੈਗ ਲੱਗਿਆ ਤਾਂ ਅਸੀਂ
ਨਹੀਂ, ਉਹਨਾਂ ਨੂੰ ਲੱਗਿਆ ਕਿ ਉਹ ਪਟਾਕੇ ਪਰ ਤੁਸੀਂ ਪੁਲਿਸ ਨੂੰ ਕੰਪਲੇਂਟ ਕਰੋ।
ਇਹ ਪੁਲਿਸ ਨੂੰ ਕੰਪਲੇਂਟ ਕੀਤੀ, ਉਹਨਾਂ ਨੇ ਸਾਰਾ ਕੁਝ ਕੀਤਾ।
ਲੇਕਿਨ ਪੁਲਿਸ ਨੂੰ ਕੰਪਲੇਂਟ ਕਰਨ ਬਾਅਦ ਜਿਹੜਾ ਉਹ ਹਰਕਤ ਕੀਤੀ ਗਈ, ਉਹ ਝੰਡਾ ਖੀਚ ਕੇ ਉਹਨਾਂ ਪੈਰਾਂ 'ਚ ਲਿਆ ਰਿਹਾ, ਕਿੰਨਾ ਹੱਦ ਤੱਕ ਸਹੀ?
ਦੇਖੋ, ਨਹੀਂ ਨਹੀਂ ਸਹੀ ਨਹੀਂ ਆ। ਉਹ ਜੇ ਝੰਡਾ ਜੇ ਲੈ ਕੇ ਉੱਥੇ ਪਹੁੰਚੇ ਨੇ, ਹਰਕਤ ਕੀਤੀ ਹੈ, ਮੈਂ ਕਹਿੰਦਾ ਬਹੁਤ ਵਧੀਆ ਕੀਤਾ ਕਿ ਝੰਡਾ ਉਹਨਾਂ ਨੇ ਯਾਨੀ ਕਿ ਬੈਨਰ ਤੋੜਿਆ। ਕਿਉਂ? ਕਿਉਂਕਿ ਅੱਗੇ ਜਾ ਕੇ ਜੇ ਉਹੀ ਹਿਮਾਚਲੀ ਜੇ ਕੱਟੜਪੰਥੀ ਨਾਲ ਹਮਲਾ ਕਰ ਦਿੰਦੇ, ਫਿਰ ਕਹਿਣਾ ਸੀ ਸਾਡੀ ਪੱਗਾਂ ਨੂੰ ਉੱਥੇ ਉਛਾਲਤਾ, ਸਾਡੀ ਪੱਗਾਂ ਦੇ ਉੱਪਰ ਅਟੈਕ ਹੋ ਗਿਆ।
ਕੀ ਕਹਿੰਦੇ ਪਏ ਨੇ ਕੱਟੜਵਾਦੀ ਲੋਕ, ਜੇ ਪੰਜਾਬ 'ਚ ਐਂਟਰੀ ਲੈਣੀ ਆ ਤਾਂ ਉੱਪਰ ਭਿੰਡਰਾਂ ਵਾਲੇ ਦੀ ਫੋਟੋ ਲਾਣੀ ਪਏਗੀ। ਕਿਉਂ ਲਾਣੀ ਪਏਗੀ? ਪੰਜਾਬ ਕਿਸੇ ਦਾ ਗੁਲਾਮ ਨਹੀਂ ਹੈਗਾ, ਨਾ ਕਿਸੇ ਅੱਤਵਾਦੀ ਦੀ ਰਿਹਾਇਸ਼ ਹੈ ਪੰਜਾਬ।
ਕਹਿਣ ਦਾ ਮਤਲਬ ਕਿ ਅਗਰ ਹਿਮਾਚਲ ਹੀ ਉਸ ਜਾਏਗਾ, ਭਿੰਡਰਾਂਵਾਲਾ, ਸੰਤ ਭਿੰਡਰਾਂਵਾਲੇ ਕੀ ਫੋਟੋ ਝੰਡੇ ਲਗਾ ਨਹੀਂ, ਇਹ ਇੱਥੇ ਮੰਨਦੇ, ਇਹ ਮੰਨਦੇ ਨੇ ਇੱਥੇ ਜੀ।
ਸੰਤ ਸੰਤ ਨਹੀਂ, ਸੰਤ ਉਹ ਆ ਤੁਹਾਡੇ ਲਈ, ਉਹ ਮੰਨੀ ਜਾਣ, ਉਹ ਸੰਤ ਉਹਨਾਂ ਦੇ ਲਈ, ਸਾਡੇ ਲਈ ਨਹੀਂ ਹੈਗਾ। ਸਾਡੇ ਲਈ ਇੱਕ ਅੱਤਵਾਦੀ ਹੈ, ਅੱਤਵਾਦੀ ਹੀ ਰਹੇਗਾ।
ਅਸੀਂ ਉਹਨੂੰ ਜਵਾਬ ਦਿੰਨੇ ਆ ਤੇ ਗੋਲੀਆਂ ਵੀ ਅਸੀਂ ਖਾਂਦੇ ਛਾਤੀਆਂ ਤੇ, ਸਾਡੇ ਪਿੱਠ ਤੇ ਵਾਰ ਹੁੰਦੇ ਨੇ, ਸਾਡੇ ਗੋਲੀਆਂ ਸਿੱਧੀਆਂ ਮਾਰਦੇ, ਕਹਿ ਕੇ ਮਾਰਨ, ਕਹਿ ਕੇ ਮਾਰਨ ਗੱਲ ਵੱਖਰੀ ਹੈ, ਪਰ ਹਮੇਸ਼ਾ ਪਿੱਠ ਤੇ ਵਾਰ ਹੋਇਆ ਲਗਾਤਾਰ। ਨਹੀਂ ਨਹੀਂ ਛੱਡ ਦੋ ਸਾਰੀ ਗੱਲ, ਅਸੀਂ ਲਾਈ ਭਾਰਤ ਮਾਤਾ ਦੀ, ਜੇ ਤੇਤੀ ਕੋਟੀ ਦੇਵੀ ਦੇ ਫੋਟੋ ਲਾ
ਭਿੰਡਰਾਂ ਵਾਲਾ ਹੈ ਕੀ ਹੈ?
ਉਹ ਲਾ ਭਿੰਡਰਾਂਵਾਲੇ ਦੀ।
ਲਈ। ਮੇਰੀ ਗੱਲ ਸੁਣੋ ਨਾ, ਉਹ ਬਾਬਾ ਕਿਤੇ ਉਹਦੇ ਇੰਨੀ ਪਾਵਰ ਨਹੀਂ ਸੀ ਕਿ ਜਿਹੜਾ ਉੱਡ ਗਿਆ, ਉਹ ਮਰਿਆ ਤਾਂ ਗੋਲੀ ਨਾਲ ਮਾਰਿਆ ਗਿਆ ਉਹਨੂੰ, ਤਿੰਨ ਸੌ ਪੰਦਰਾਂ ਬੋਰ ਦੀ ਰੋਂਦ ਨਾਲ ਮਾਰਿਆ ਗਿਆ।
बिल्कुल, मैं हूं संजीव राजपूत, आज फिर एक नए मुद्दे के साथ आपके साथ में पेश हुआ हूं। बता दूं कि इस वक्त जो हिमाचल में पंजाब का एक मुद्दा गरमाया हुआ है, वहां बता दें कि जिस तरह जो यहाँ से यूथ जा रहे हैं, मणिकरण साहब दर्शन के लिए जा रहे हैं, उनके झंडे फाड़े जा रहे हैं, उनके जो बैनर है वो पैरों में लिए जा रहे हैं। और यहाँ तक कि जो हिमाचल के लोग हैं लगातार गलत शब्दावली का जो प्रयोग कर रहे हैं, जो नारेबाजी कर रहे हैं, वो कितना हद तक सही है? क्या किसी भी समाज के लोग को अपना झंडा बैनर लगाना मना है या नहीं? हमारे साथ दो आ, जो ShivSena के आगू हैं मौजूद हैं, नीरज जी और भाई साहब भी हैं, उनसे हम दोनों से बात करने की कोशिश करेंगे आखिर आज ये जो चर्चा का विषय बना है इसका कारण क्या है। जी नीरज जी, क्या कहेंगे इस पर? पहले तो पहले सवाल हमारा यही है कि जो हुआ है उस पर क्या कहेंगे आप?
ਪਹਿਲਾਂ ਤਾਂ ਜੀ ਜੈ ਸ਼੍ਰੀ ਰਾਮ। ਜਿਹੜੇ ਤੁਹਾਡੇ ਚੈਨਲ ਤੇ ਜਿਹੜੇ ਸਾਰੇ ਦਰਸ਼ਕ ਨੇ, ਉਹਨਾਂ ਨੂੰ ਮੇਰੇ ਵੱਲੋਂ ਜੈ ਸ਼੍ਰੀ ਰਾਮ ਜੀ। ਪੰਜਾਬ ਦਾ ਮਾਹੌਲ ਜੋ ਚੱਲ ਰਿਹਾ, ਜੋ ਪੰਜਾਬ ਦੇ ਲੋਕ ਆਪਣੇ ਇੱਥੇ ਦੇ ਹੈਗੇ ਆਵਾਮ, ਸਾਡੀ ਆਵਾਮ ਨੂੰ ਖਰਾਬ ਕੀਤਾ ਜਾ ਰਿਹਾ, ਸਾਡੀ ਆਵਾਮ ਨੂੰ ਖਰਾਬ ਕੀਤਾ ਜਾ ਰਿਹਾ, ਸਾਡੇ ਪੰਜਾਬ ਦੀ ਇਕਨੋਮਿਕ ਇਕਨੋਮਿਕਸ ਨੂੰ ਖਰਾਬ ਕੀਤਾ ਜਾ ਰਿਹਾ। ਉਧਰੋਂ ਬਿਆਨਬਾਜ਼ੀ ਹੁੰਦੀ। ਪਹਿਲੀ ਗੱਲ ਤਾਂ ਇਹ ਹੈ, ਜੋ ਇਹ ਝੰਡੇ ਲਾ ਕੇ ਜਾ ਰਹੇ, ਇੱਕ ਅੱਤਵਾਦੀ ਦੇ ਝੰਡੇ ਲਾ ਕੇ ਜਾ ਰਹੇ, ਉਹ ਸਰਾਸਰ ਗਲਤ ਹੈ।
ਤੁਸੀਂ ਆਤੰਕਵਾਦੀ ਕਿੱਦਾਂ ਕਹਿ ਸਕਦੇ ਹੋ? ਕਿਉਂਕਿ ਇੱਥੇ ਲੋਕ ਮੰਨਦੇ ਤੁਸੀਂ ਆਤੰਕਵਾਦੀ ਬੋਲੇ ਹੋ।
ਕਿਉਂ ਮੰਨਦੇ? ਕਿਹੜੇ ਮੰਨਦੇ ਨੇ? ਮੰਨਦੇ ਨੇ ਪਹਿਲਾਂ ਮੈਨੂੰ ਕਿ ਸਿੱਖ ਭਾਈ ਨਹੀਂ, ਸਿੱਖ ਭਾਈ ਨਹੀਂ, ਕੱਟੜਵਾਦੀ ਲੋਕ ਮੰਨਦੇ ਨੇ।
ਇੱਥੇ ਜਿਹੜੇ ਸਿੱਖ ਭਾਈ ਇੱਥੇ, ਹਾਂ ਨਹੀਂ ਕੱਟੜਵਾਦੀ ਲੋਕ ਆਪਾਂ ਕੱਟ ਨਹੀਂ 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 ਉਹ ਨਹੀਂ, ਮੇਰੀ ਗੱਲ ਸੁਣੋ, ਉਹ ਸਾਰੇ ਮੰਨਦੇ ਉਹਨੂੰ, ਸਾਰੇ ਮੰਨਦੇ ਆ।
ਸਿੱਖ ਸਿੱਖ ਭਾਈ ਨਹੀਂ ਮੰਨਦੇ, ਸਿੱਖ ਭਾਈ ਨਹੀਂ ਮੰਨਦੇ। ਸਿੱਖਾਂ ਨੂੰ ਨਾ ਬਦਨਾਮ ਕੀਤਾ ਜਾਵੇ। ਮੈਂ ਤੁਹਾਨੂੰ ਇੱਕ ਛੋਟੀ ਗੱਲ, ਮੈਂ ਸਿੱਖਾਂ ਨੂੰ ਨਾ ਬਦਨਾਮ, ਮੈਂ ਤੁਹਾਨੂੰ ਕੀ ਕਹਿ ਰਿਹਾ, ਸਿੱਖਾਂ ਨੂੰ ਨਾ ਬਦਨਾਮ ਕੀਤਾ ਜਾਵੇ।
ਹਾਂ ਹਾਂ
ਇਹ ਸਿਰਫ ਜਿਹੜੇ ਚੰਦ ਲੋਕ ਨੇ, ਜਿਹੜੇ ਜਿਹੜੇ ਅੱਤਵਾਦੀ ਸੋਚ ਦੇ ਮਾਲਕ ਨੇ, ਜਿਹੜੇ ਜਿਹੜੇ ਕੱਟੜਵਾਦ ਲੋਕ ਨੇ, ਉਹ ਮੰਨਦੇ ਨੇ ਭਿੰਡਰਾਂ ਨੂੰ, ਹੋਰ ਕੋਈ ਨਹੀਂ ਮੰਨਦਾ।
ਹਾਂ ਜੀ ਜੀ
ਹੋਰ ਕੋਈ ਵੀ ਨਹੀਂ ਮੰਨਦਾ ਜੀ।
ਨਹੀਂ, ਦੇਖੋ, ਜਗ੍ਹਾ ਜਗ੍ਹਾ ਉਹਨਾਂ ਦੀ ਫੋਟੋ ਲੱਗੀ, ਲੋਕ ਮੰਨਦੇ ਉਹਨਾਂ ਨੂੰ ਪੂਰਾ ਗੁਰੂ।
ਫੋਟੋ ਤਾਂ ਹੁਣ ਲਗਾਈ ਜਾ ਰਹੀ ਹੈ, ਜਿਵੇਂ ਹੁਣ ਹਰੇ ਹਿਮਾਚਲ ਦੀ ਬੱਸਾਂ ਪੰਜਾਬ ਦੇ ਵਿੱਚ ਐਂਟਰੀ ਆ ਰਹੀ ਤੇ ਕਹਿੰਦੇ ਪਏ ਹੈ ਕਿ ਉਹਦੇ ਉੱਤੇ ਭਿੰਡਰਾਂ ਵਾਲੇ ਦੀ ਫੋਟੋ ਲਾਈ ਜਾਵੇ। ਜੇ ਅਸੀਂ ਲੋਕ ਕਹਿ ਦਈਏ ShivSena ਨਾਲ, ਫਿਰ ਕਹਿੰਦੇ ਮਾਹੌਲ ਖਰਾਬ ਕਰਦੇ ਆ। ਜੇ ਅਸੀਂ ਕਹਿ ਦਈਏ ਅਸੀਂ ਅਸੀਂ ਇੰਦਰਾ ਗਾਂਧੀ ਦੀ ਫੋਟੋ ਨਾਲ ਲਾਵਾਂਗੇ, ਬੇਅੰਤ ਸਿੰਘ ਜੀ ਦੀ ਨਾਲ ਲਾਵਾਂਗੇ, ਫਿਰ ਇਹ ਕਿਉਂ ਭੱਜਦੇ ਨੇ ਉੱਥੋਂ? ਕਿਉਂ ਭੱਜਦੇ ਨੇ ਉਸ ਗੱਲਾਂ ਤੋਂ?
ਨਹੀਂ, ਤੁਹਾਨੂੰ ਕੀ ਲੱਗ ਰਿਹਾ ਹਿਮਾਚਲ ਜਿਹੜਾ ਹੋਇਆ ਸਹੀ ਹੈ?
ਹਿਮਾਚਲ ਦੇ ਲੋਕ, ਮੈਂ ਜਿਹੜੀ ਚੀਜ਼ ਆਪਾਂ ਹੁਣ ਮੇਰੀ ਗੱਲ ਨੂੰ ਸੁਣੋ, ਜਦ ਤੱਕ ਮੈਂ ਤੁਹਾਨੂੰ ਉਂਗਲ ਨਹੀਂ ਕਰੂੰਗਾ ਤੁਸੀਂ ਮੈਨੂੰ ਅੱਗੇ ਬੋਲੋਗੇ ਤਾਂ ਨਹੀਂ। ਹੁਣ ਜੇ ਆਪਾਂ ਜਾਵਾਂਗੇ ਉੱਥੇ ਝੰਡੇ ਲਾ ਕੇ ਆਪਾਂ ਭਿੰਡਰਾਂ ਵਾਲੇ ਦੇ ਨਾਅਰੇ ਲਾਵਾਂਗੇ, ਇਹ ਚੀਜ਼ ਕੋਈ ਬਰਦਾਸ਼ਤ ਨਹੀਂ ਕਰਦੇ। ਤਾਂ ਸਿਰਫ ਪੰਜਾਬ ਆ ਜਿਹੜੇ ਪੰਜਾਬ ਦੇ ਲੋਕ ਬਰਦਾਸ਼ਤ ਕਰ ਜਾਂਦੇ ਨੇ।
ਨਹੀਂ, ਉਂਗਲਬਾਜੀ ShivSena ਵਾਲੇ ਵੀ ਕਰਦੇ, ਉਹਨਾਂ ਨੂੰ ਵੀ ਧਮਕੀ ਆਂਦੀ ਫਿਰ।
ਕੀ ਉਂਗਲਬਾਜੀ ਕੀਤੀ? ਕੀ ਉਂਗਲਬਾਜੀ ਕੀਤੀ?
ਨਹੀਂ, ਉਹ ਵੀ ਕੋਈ ਨਾ ਕੋਈ ਬਿਆਨਬਾਜ਼ੀ ਕਰਦੇ, ਫਿਰ ਉਹ ਕਹਿੰਦੇ ਕਈ ਕਈ ਲੀਡਰ ਕਈ ਲੀਡਰ ਕਹਿੰਦੇ ਜੀ ਧਮਕੀ ਆ ਰਹੀ, ਨਹੀਂ, ਕਈ ਲੀਡਰ ਕਹਿੰਦੇ ਧਮਕੀ ਆ ਰਹੀ ਜੀ, ਗਾਲਾਂ ਕੱਢਦੇ ਨੇ ਸਾਰੇ।
ਕੀ ਉਂਗਲ? ਅਸੀਂ ਹਮੇਸ਼ਾ ਆਪਣੇ ਰਾ ਅਸੀਂ ਆਪਣੇ ਰਾਸ਼ਟਰ ਹਿੱਤ ਦੀ, ਅਸੀਂ ਆਪਣੇ ਪੰਜਾਬ ਦੇ ਹਿੱਤ ਦੀ ਗੱਲ ਕੀਤੀ ਹੈ। ਪਹਿਲਾਂ ਮੇਰੀ ਗੱਲ ਨੂੰ ਸੁਣੋ, ਅਸੀਂ ਹਮੇਸ਼ਾ ਆਪਣੇ ਪੰਜਾਬ ਦੇ ਹਿੱਤ ਦੀ ਗੱਲ ਕੀਤੀ ਹੈ, ਅਸੀਂ ਰਾਸ਼ਟਰ ਦੇ ਹਿੱਤ ਦੀ ਗੱਲ ਕੀਤੀ ਹੈ।
ਤੁਸੀਂ ਕਹਿੰਦੇ ਉਂਗਲਬਾਜੀ ਜੀ।
ਅਸੀਂ ਸੰਵਿਧਾਨ ਨੂੰ ਮੰਨਦੇ ਹਾਂ, ਭਾਰਤ ਦੇ ਅਸੀਂ ਭਾਰਤ ਦੇ ਸੰਵਿਧਾਨ ਨੂੰ ਮੰਨਦੇ ਹਾਂ, ਭਾਰਤ ਦੇ ਸੰਵਿਧਾਨ ਦੇ ਅਕੋਰਡਿੰਗ ਅਸੀਂ ਚੱਲਦੇ ਹਾਂ।
ਨਹੀਂ ਨਹੀਂ, ਜਦੋਂ ਜਦੋਂ ਉਂਗਲਬਾਜੀ ਕਰੋ ਤਾਂ ਉਂਗਲ
ਅਸੀਂ ਇਹ ਨਹੀਂ ਹੈਗਾ ਕਿ ਅਸੀਂ ਇੱਕ ਅੱਤਵਾਦੀ ਨੂੰ ਸਪੋਰਟ ਕਰਾਂਗੇ। ਕਿਉਂ ਕਰਾਂਗੇ? ਜਿਹਨੇ ਸਾਡਾ ਪੰਜਾਬ ਦਾ ਪੈਂਤੀ ਹਜ਼ਾਰ ਹਿੰਦੂ ਬੱਸਾਂ ਚੋਂ ਕੱਢ ਕੱਢ ਕੇ ਮਾਰਿਆ, ਅਸੀਂ ਉਹਨੂੰ ਸਪੋਰਟ ਕਿਉਂ ਕਰਾਂਗੇ?
ਨਹੀਂ
ਜੋ ਕੋਈ ਬਿਆਨ ਦੇਣਗੇ ਤੇ ਅਸੀਂ ਉਹਨਾਂ ਦੇ ਖਿਲਾਫ ਖੜੇ ਹੋਵਾਂਗੇ ਨਾ।
ਨਹੀਂ, ਕਹਿਣ ਦਾ ਮਤਲਬ ਬਿਆਨਬਾਜ਼ੀ ਤੁਸੀਂ ਵੀ ਕਰਦੇ ਹੋ, ਮਾਹੌਲ ਤਾਂ ਖਰਾਬ ਹੋਏਗਾ ਨਾ ਬਿਆਨਬਾਜ਼ੀ ਤੋਂ ਲੈ ਕੇ ਵੀ।
ਜਿਹੜਾ ਅਗਲਾ ਕਰਦਾ ਪਿਆ, ਅਗਲਾ ਸਰਕਾਰੀ ਬੱਸਾਂ ਤੋੜੀਆਂ ਜਾ ਰਹੀਆਂ, ਹਿਮਾਚਲ ਦੇ ਬੱਸਾਂ ਆ ਰਹੀਆਂ ਨੇ ਉੱਥੇ ਖਰੜ ਦੇ ਵਿੱਚ ਤੋੜੀਆਂ ਜਾ ਰਹੀਆਂ, ਮੋਹਾਲੀ ਦੇ ਵਿੱਚ ਤੋੜੀਆਂ ਜਾ ਰਹੀਆਂ, ਉਹਦੇ ਉੱਤੇ ਉਹਦੇ ਉੱਤੇ ਕੋਈ ਗੱਲ ਕਰੋ।
ਉਹ ਉਹ ਗਲਤ ਹੈ, ਉਹ ਗਲਤ ਹੈ
ਤਾਂ ਸੰਵਿਧਾਨ ਬਣਿਆ, ਸੰਵਿਧਾਨ ਆਪਣਾ ਆਪ ਦੇਖੇਗਾ।
ਬਿਲਕੁਲ। ਨਹੀਂ ਤੁ
ਜੇ ਉਸ ਚੀਜ਼ ਨੂੰ, ਜਿਹੜੀ ਚੀਜ਼ ਗਲਤ ਆ ਉਹਨੂੰ ਗਲਤ ਕਹੋ ਨਾ। ਇਹ ਨਾ ਆਪਾਂ ਕਿਸੇ ਨੂੰ ਸਪੋਰਟ ਕਰੀਏ। ਜੇ ਆਪਾਂ ਪੰਜਾਬ ਦੇ ਵਸਨੀਕ ਆਪਾਂ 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 ਪੰਜਾਬ ਦੀ ਗੱਲ ਕਰੀਏ, ਪੰਜਾਬ ਦੀ ਨੌਜਵਾਨੀ ਦੀ ਗੱਲ ਕਰੀਏ, ਆਪਾਂ ਪੰਜਾਬ ਦੀ ਨੌਜਵਾਨੀ ਦੀ ਗੱਲ ਕਰੀਏ, ਪੰਜਾਬ ਦੀ ਨੌਜਵਾਨੀ ਕਦੇ ਨਸ਼ੇ ਵੱਲ ਤੁਰਦੀ ਪਈ ਆ, ਕੋਈ ਅੱਤਵਾਦ ਦੇ ਰੋਡ ਤੇ ਤੁਰਦੀ ਪਈ, ਆਪਾਂ ਉਹਨੂੰ ਬਚਾਈਏ।
ਨਹੀਂ, ਆਪਾਂ ਸਪੋਰਟ ਨਹੀਂ ਕਰੇ ਨੀਰਜ ਜੀ, ਆਪਾਂ ਸਪੋਰਟ ਨਹੀਂ ਕਰੇ ਕਿਸੇ ਦਾ ਜੀ।
ਆਪਾਂ ਇਹ ਨਾ ਕਿ ਆਪਾਂ ਸਪੋਰਟ ਕਰਕੇ ਆਪਾਂ ਅਗਲੇ ਵੱਲ ਬੜਾਵਾ ਦਈਏ।
ਤੁਸੀਂ ਕੀ ਕਹਿਣਾ ਚਾਹੋ? ਤੁਸੀਂ ਜੀ ਹਿਮਾਚਲ ਦੇ ਰਹਿਣ ਵਾਲੇ ਹੋ, ਤੁਸੀਂ ਪੰਜਾਬ 'ਚ ਰਹੇ ਹੋ, ਤੁਸੀਂ ਕੀ ਚਾਹ ਰਹੇ ਹੋ ਕਿ ਮਾਹੌਲ ਖਰਾਬ ਹੋਏ ਇਦਾਂ
ਦੇਖੋ, ਪਹਿਲਾਂ ਮੇਰੇ ਸਾਰਿਆਂ ਨੂੰ ਜੈ ਸ਼੍ਰੀ ਰਾਮ, ਜੈ ਮਹਾਕਾਲ, ਵੀਰ ਭੋਗੇ ਵਸੁੰਧਰਾ, ਜੈ ਮਹਾਰਾਣਾ। ਪੰਜਾਬ ਦਾ ਮਾਹੌਲ ਹੈ ਜਾਂ ਹਿਮਾਚਲ ਦਾ ਮਾਹੌਲ ਇਸ ਟਾਈਮ ਖਰਾਬ ਕਿਉਂ ਹੋ ਰਿਹਾ? ਪਹਿਲਾਂ ਪੰਜਾਬ ਹਰਿਆਣੇ ਨਾਲ ਲੜਾਈ ਸੀਗੀ, ਪਾਣੀ ਪਿੱਛੇ ਲੜਾਈ ਹੋ ਰਹੀ ਸੀ ਕਿ ਪਾਣੀ।
ਜੀ, ਹੁਣ ਨਵਾਂ ਮੁੱਦਾ ਬਣ ਗਿਆ।
ਹੁਣ ਇਹ ਮੁੱਦਾ, ਹੁਣ ਕਿਸਾਨਾਂ ਦਾ ਮੁੱਦਾ ਖਤਮ ਹੋਇਆ। ਹੁੜਦੰਗ ਨੇ ਜਿਹੜੇ, ਕੌਣ ਨੇ? ਪਗੜੀ ਧਾਰੀ, ਪਗੜੀ ਧਾਰੀ, ਪਗੜੀ ਧਾਰੀ ਜਾ ਰਿਹਾ। ਕਿਹੜਾ ਪਗੜੀ ਧਾਰੀ ਆ? ਮੋਨਾ ਘੋਨਾ ਮੇਰੇ ਵਾਂਗੂ ਕੋਈ ਬੰਦਾ ਹੋਵੇ, ਸਿਰ ਤੇ ਕੀ ਬਣ ਰਿਹਾ? ਪਰਨਾ ਬੰਨ, ਖੱਟਾ ਪਰਨਾ ਬੰਨ ਕੇ ਕਿੱਥੇ ਜਾ ਕੇ ਆਪਾਂ ਬੁਲਟਰ ਪਟਾਕੇ ਮਾਰ ਰਹੇ ਆ, ਆਪਾਂ ਦਿਖਾ ਕੀ ਰਹੇ ਆ? ਤੁਸੀਂ ਜਾਣਾ ਹੈ ਮਣੀਕਰਨ ਸਾਹਿਬ, ਜਾਓ ਜਾਓ ਤੁਸੀਂ, ਤੁਹਾਨੂੰ ਕੋਈ ਰੋਕ ਨਹੀਂ ਰਿਹਾ। ਸਾਡੇ ਇਸ਼ਟ ਦੇਵਤਾ ਨੇ, ਉੱਥੇ ਪੂਜਾ ਹੋਣੀ ਹੋਣੀ ਹੈ ਹਰ ਪਾਸੇ। ਹਜੂਰ ਸਾਹਿਬ 'ਚ ਪਟਨਾ ਸਾਹਿਬ ਵੀ ਹੈ, ਪੌਂਟਾ ਸਾਹਿਬ ਵੀ ਹੈ, ਕਿਤੇ ਕੋਈ ਰੋਕ ਨਹੀਂ ਰਿਹਾ। ਪਰ ਜਾਣ ਦਾ ਕੋਈ ਤਰੀਕਾ ਹੁੰਦਾ ਆ। ਤੁਸੀਂ ਕਰ ਕੀ ਰਹੇ ਹੋ? ਉੱਥੇ ਝੰਡੇ ਕਿਹੜੇ ਨੇ? ਤੁਸੀਂ ਲਾਓ ਰੰਗਰੇਟੇ ਗੁਰੂ ਕੇ ਬੇਟੇ ਵਾਲਾ ਝੰਡਾ ਨੀਲਾ ਲਾਓ। ਤੁਸੀਂ ਲਾਉਣਾ ਤਾਂ ਤੁਸੀਂ ਖੱਟਾ ਪਰਨਾ ਲਾਓ, ਯਾਨੀ ਕਿ ਉਸ ਸਮੇਂ ਝੰਡਾ ਉਹ ਲਾ ਲਓ। ਤੀਜਾ ਜਿਹੜਾ ਹੁਣ ਐਸਜੀਪੀਸੀ ਵੱਲ ਐਲਾਨ ਕੀਤਾ ਗਿਆ ਪੀਲੇ ਝੰਡੇ ਬਾਰੇ, ਤੁਸੀਂ ਉਹ ਲਾ ਕੇ ਜਾਓ। ਲਾ ਕਿਹੜਾ ਰਹੇ ਹੋ? ਕਾਲਾ, ਜਿਹਨੂੰ ਕਿ ਐਸਜੀਪੀਸੀ ਕਹਿ ਦਿੰਦੀ ਹੈ ਕਿ ਕਾਲਾ ਇੱਕ ਰੋਸ ਹੈ, ਕਾਲੀ ਦੀਵਾਲੀ ਮਨਾਈ ਜਾਊਗੀ। ਹਿੰਦੂਆਂ ਪਰ ਪਹਿਲੇ ਵੀ ਟਿੱਪਣੀਆਂ ਕੀਤੀਆਂ ਇਹਨਾਂ ਨੇ ਕਿ ਉਹਦੇ ਉੱਪਰ ਭਿੰਡਰਾਂ ਵਾਲੇ ਦੀ ਇੱਕ ਫੋਟੋ ਚੇਪ ਕੇ ਦਿਖਾ ਕੇ ਨੂੰ ਰਹੇ ਨੇ ਹਿਮਾਚਲ ਦੀ ਆਵਾਮ ਨੂੰ। ਹਿਮਾਚਲ ਦੀ ਆਵਾਮ ਜਿਹੜੀ ਹੈ ਕਿੰਨੀ ਪਰਸੈਂਟ? ਅਠਾਨਵੇਂ ਪਰਸੈਂਟ ਉੱਥੇ ਹਿੰਦੂ ਆਬਾਦੀ ਰਹਿ ਰਹੀ ਹੈ।
ਤੁਸੀਂ ਦਿਖਾ ਕਿਹਨੂੰ ਰਹੇ ਹੋ, ਸਾੜ ਕਿਹਨੂੰ ਰਹੇ ਹੋ? ਜ਼ਖਮਾਂ ਤੇ ਲੂਣ ਭੁੱਕਣ ਦਾ ਕੰਮ ਕੌਣ ਕਰ ਰਿਹਾ? ਮੈਂ ਕਹਿੰਦਾ ਪੰਜਾਬ ਦੇ ਲੋਕਾਂ ਨੂੰ ਚਾਹੀਦਾ ਕਿ ਇਹਨਾਂ ਨੂੰ ਬਾਈਕਾਟ ਕੀਤਾ ਜਿਹੜਾ ਹੁੜਦੰਗ। ਹੁਣ ਪਿੱਛੇ ਜੇ ਗੱਲ ਕਰਦੀ ਅਨੰਦਪੁਰ ਸਾਹਿਬ ਦੀ ਗੱਲ ਕਰਦੀ ਏ, ਅਨੰਦਪੁਰ ਸਾਹਿਬ ਦੇ ਵਿੱਚ ਕੀ ਹੋਇਆ? ਜਿਹੜੇ ਹੁੜਦੰਗ ਟਰਾਲੀਆਂ ਦੇ ਜਿਹੜੀਆਂ ਸਲੈਂਸਰ ਜਿਹੜੇ ਲੱਗੇ ਹੁੰਦੇ ਨੋਰਮਲ, ਉਹਨੂੰ ਪੱਟ ਕੇ ਉਹਨੂੰ ਸਿੱਧਾ ਕਰਕੇ ਪਟਾਕੇ ਮਾਰ ਮਾਰ ਜਾਂਦੇ ਨੇ, ਹੁੜਦੰਗ ਕਰਦੇ ਨੇ। ਕੋਈ ਫੈਮਿਲੀ ਨਾਲ ਹੋਲਾ ਮਹੱਲਾ ਦੇਖਣ ਵੀ ਜਾਂਦਾ।
ਨਹੀਂ ਨਹੀਂ, ਉਹ ਤੋਂ ਨਿਹੰਗਾਂ ਨੇ ਵਿਰੋਧ ਕੀਤਾ ਉਹਦਾ,
ਨਿਹੰਗਾ ਨਿਹੰਗਾਂ ਨੇ ਨਿਹੰਗਾਂ ਨੇ ਬਰਛਾ ਚੱਕਿਆ, ਡਾਂਗਾ ਫੇਰੀਆਂ ਉਹਨਾਂ ਦੇ, ਵਿਰੋਧ ਕੀਤਾ ਨਾ।
ਹਾਂ, ਵਿਰੋਧ ਕੀਤਾ ਉਹਨਾਂ ਨੇ। ਹਾਂ,
ਪੰਜਾਬ 'ਚ ਜੇ ਹੁੜਦੰਗ ਦਾ ਵਿਰੋਧ ਹੁੰਦਾ ਤਾਂ ਹਿਮਾਚਲ ਦੇ ਵਿੱਚ ਜੇ ਵਿਰੋਧ ਹਿਮਾਚਲੀ ਕਰ ਰਹੇ ਨੇ ਤਾਂ ਪੰਜਾਬ ਦੇ ਵਾਸੀ ਸਪੋਰਟ ਕਿਉਂ ਨਹੀਂ ਕਰ ਰਹੇ? ਮੈਂ ਤਾਂ ਇਹ ਕਹਿਣਾ ਚਾਹੁੰਦਾ।
ਨਹੀਂ, ਉਹ ਇੱਕ ਦੋ ਨਹੀਂ, ਇੱਕ ਦੋ ਬੰਦੇ ਸੀਗੇ ਤਾਂ ਜ਼ਿਆਦਾ ਥੋੜੀ ਸੀਗੇ ਉਹ।
ਨਹੀਂ ਨਹੀਂ, ਇੱਕ ਦੋ ਨਹੀਂ ਹੈ, ਘੱਟੋ ਘੱਟ ਪੰਦਰਾਂ ਵੀਹ ਵੀਡੀਓ ਮੇਰੇ ਫੋਨ 'ਚ ਪਈਆਂ।
ਹਾਂ
ਤੁਹਾਨੂੰ ਮੈਂ ਤੁਹਾਡੇ ਚੈਨਲ ਮਾਧਿਅਮ ਤੁਹਾਨੂੰ ਵੀਡੀਓ ਵੀ ਦੇ ਸਕਦਾ ਮੈਂ, ਸਾਰਾ ਕੁਝ ਪਿਆ ਹੋਇਆ। ਮੈਂ ਕਹਿੰਦਾ ਪੰਜਾਬ ਦਾ ਮਾਹੌਲ ਖਰਾਬ ਕੌਣ ਕਰ ਰਿਹਾ? ਇਹ ਸਰਕਾਰਾਂ ਨੂੰ ਚਾਹੀਦਾ ਕਿ ਇਹੋ ਜਿਹੇ ਗੰਦੇ ਆਂਡਿਆਂ ਨੂੰ ਨੱਥ ਪਾਈ ਜਾਵੇ। ਕਿਉਂ ਪਾਈ ਜਾਵੇ? ਭਿੰਡਰਾਂ ਵਾਲਾ ਜਿਹੜਾ ਤਾਂ ਮਾਰ ਹੀ ਚੁੱਕਾ ਆ, ਜਿਹਨੂੰ ਮਾਰ ਹੀ ਦਿੱਤਾ, ਉਹਨੂੰ ਫਰੰਟ ਤੇ ਲੈ ਕੇ ਜਾਣ ਦੀ ਕੋਸ਼ਿਸ਼ ਕਿਉਂ ਕੀਤੀ ਜਾ ਰਹੀ ਹੈ? ਕਿਉਂ ਕੀਤੀ ਜਾ ਰਹੀ ਹੈ ਉਹਨੂੰ? ਮੈਂ ਕਹਿੰਦਾ ਗੁਰੂ ਗੋਬਿੰਦ ਸਿੰਘ ਜੀ ਦੀ ਫੋਟੋ ਲਾ ਕੇ ਜਾਓ, ਤੁਹਾਨੂੰ ਕੌਣ ਰੋਕ ਰਿਹਾ? ਗੁਰੂ ਤੇਗ ਬਹਾਦਰ ਦੀ ਫੋਟੋ ਲਾਓ, ਤੁਹਾਨੂੰ ਕੌਣ ਰੋਕ ਰਿਹਾ? ਬਾਬਾ ਬੰਦਾ ਸਿੰਘ ਬਹਾਦਰ ਦੀ ਫੋਟੋ ਲਾਓ ਤੁਸੀਂ, ਤੁਹਾਨੂੰ ਕੋਈ ਰੋਕਦਾ ਨਹੀਂ। ਕਿਉਂਕਿ ਸਾਡੇ ਵੀ ਨੇ ਗੁਰੂ ਇਹ, ਸਾਡੇ ਲਈ ਕੁਰਬਾਨੀਆਂ ਦਿੱਤੀਆਂ ਨੇ। ਪਰ ਫੋਟੋ ਕਿਹਦੀ ਲਾ ਰਹੇ ਆ? ਜਿਨ੍ਹਾਂ ਨੇ ਪੈਂਤੀ ਹਜ਼ਾਰ ਹਿੰਦੂ ਕਤਲਕਾਂਡ ਕੀਤਾ, ਜਿਹਦਾ ਮੁੱਖ ਦੋਸ਼ੀ ਉਹ ਪਾਇਆ ਵੀ ਗਿਆ ਤਾਂ ਸੈਂਟਰ ਗਵਰਨਮੈਂਟ ਵੱਲੋਂ ਮਾਰਿਆ ਗਿਆ। ਚਲੋ ਕਹਿ ਦਿੰਦੇ ਆ ਕਿ ਉਹਦੇ ਤੇ ਕੋਈ ਪਰਚਾ ਨਹੀਂ ਹੈ। ਤੁਹਾਡੇ ਚੈਨਲ ਕਈਆਂ ਨੇ ਬੋਲਿਆ ਵਾ ਕਿ ਕੋਈ ਪਰਚਾ ਨਹੀਂ ਹੈ, ਪਰ ਕਈ ਵੀਡੀਓ 'ਚ ਕਿਹਾ ਸੀਗਾ ਕਿ ਜੇ ਸਾਡੇ ਬੰਦੇ ਨਹੀਂ ਛੱਡੇ ਤਾਂ ਇੱਕ ਘੰਟੇ 'ਚ ਮੈਂ ਪੰਜ ਹਜ਼ਾਰ ਹਿੰਦੂਆਂ ਨੂੰ ਵੱਢੂੰਗਾ। ਇਹ ਗੱਲ ਕੌਣ ਬੋਲ ਰਿਹਾ, ਕੌਣ ਗੱਲ ਕਰ ਰਿਹਾ? ਇਹ ਹੁੜਦੰਗੀ ਨੇ। ਹੁੜਦੰਗ ਹੀ ਅੱਗੇ ਤੱਕ ਸੋਸ਼ਲ ਨੈਟਵਰਕਿੰਗ ਜਿਹੜੀ ਚੱਲਦੀ ਆ ਰਹੀ ਹੈ। ਇਹ ਯੂਥ ਹੈ, ਯੂਥ ਕਿਤਾਬਾਂ ਨਹੀਂ ਪੜ੍ਹਦਾ, ਇਤਿਹਾਸ। ਅੱਜ ਕੱਲ੍ਹ ਯੂਟਿਊਬਰ ਨੇ, ਉੱਥੋਂ ਵੀਡੀਓ ਦੇਖ ਲਈ ਜੀ, ਉੱਥੋਂ ਚੱਕ ਲਈ, ਅਸੀਂ ਤਾਂ ਇਹ ਸਿੰਘ ਬਣ ਗਏ। ਸਿੰਘ ਬਣਨ ਲਈ ਬਹੁਤ ਸ਼ਸਤਰ ਤੇ ਸ਼ਾਸਤਰ ਦੀ ਨੌਲੇਜ ਹੋਣੀ ਚਾਹੀਦੀ ਹੈ। ਨੌਲੇਜ ਦੁੱਕੀ ਦੀ ਨਹੀਂ ਹੈ। ਮੈਂ ਕਹਿੰਦਾ ਕੋਈ ਬੈਠੇ, ਕੋਈ ਆ ਕੇ ਸਾਡੇ ਨਾਲ ਡਿਬੇਟ ਕਰੇ, ਅਸੀਂ ਗੱਲ ਕਰੀਏ, ਅਸੀਂ ਪੁੱਛੀਏ ਕਿ ਪੰਜਾਬ ਦਾ ਮਾਹੌਲ ਖਰਾਬ ਜਾਂ ਹਿਮਾਚਲ ਦਾ ਮਾਹੌਲ ਖਰਾਬ ਕਰ ਰਿਹਾ, ਤਾਂ ਉਹਦਾ ਕਸੂਰ ਕਿਹਦਾ ਹੈ ਸਭ ਤੋਂ ਵੱਡਾ? ਇਹ ਸਰਕਾਰਾਂ ਨੂੰ ਚਾਹੀਦਾ ਕਿ ਨੱਥ ਪਾਉਣੀ ਚਾਹੀਦੀ ਹੈ, ਬਹੁਤ ਜ਼ਰੂਰੀ ਹੈ। ਅੱਜ ਕਹਿ ਰਿਹਾ ਉਹ ਉੱਥੇ ਆਰ ਐਸ ਐਸ ਦੀ ਹਰਕਤ ਕਰ ਰਹੇ ਨੇ ਜੀ। ਪੰਜਾਬ ਦੇ ਵਿੱਚ ਇੰਨਾ ਹਿੰਦੂ ਰਹਿ ਰਿਹਾ, ਉਹ ਕਿੱਥੇ ਖੜਾ ਹੁਣ? ਕਿਤੇ ਨਾ ਕਿਤੇ ਹੁਣ ਮੰਗਤ ਰਾਮ ਮੰਗੇ ਦੇ ਗੋਲੀ ਵੱਜੀ ਹੈ, ਪਿੱਛੇ ਸੂਰੀ ਸਾਹਿਬ ਦੇ ਵੀ ਗੋਲੀ ਵੱਜੀ ਸੀਗੀ। ਹੁਣ ਉਹਨਾਂ ਦੇ ਗੋਲੀ ਵੱਜੀ ਆ ਤਾਂ ਸ਼ਿਕਾਰ ਕੌਣ ਹੋਇਆ? ਆਹ ਨਵੀਂ ਨਵੀਂ ਪਨੀਰੀ, ਪੰਜ ਪੰਜ ਹਜ਼ਾਰ ਚਿੱਟਾ ਪੀਣ ਵਾਲੀ ਪਨੀਰੀ, ਗੋਲੀਆਂ ਸਲੀਪਰ ਸੈੱਲ ਮਾਰ ਰਹੇ ਨੇ। ਅਸੀਂ ਤਾਂ ਇਹ ਕਹਿੰਦੇ ਹੁੜਦੰਗ ਨੂੰ ਨੱਥ ਪਾਈ ਜਾਵੇ, ਚਿੱਟੇ ਨੂੰ ਤਾਂ ਨੱਥ ਸਰਕਾਰ ਪਾ ਰਹੀ ਹੈ।
ਮੇਰੀ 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 ਗੱਲ ਤੁਸੀਂ ਕਹ ਰਹੇ ਹੁੜਦੰਗ ਨੂੰ ਨੱਥ ਪਾਈ ਜਾਏ, ਇਹਦਾ ਮਤਲਬ ਕਿ ਕਾਨੂੰਨ ਆਪਾਂ ਹੱਥ 'ਚ ਲੈ ਲਈਏ?
ਦੇਖੋ, ਸਾਡਾ ਰਾਈਟ ਹੈ, ਅਸੀਂ ਲੋਕਤੰਤਰ ਹੈ। ਇਹ ਨਹੀਂ ਕਿ ShivSena ਦਾ ਸਾਡੇ ਮੱਥੇ ਟੈਗ ਲੱਗਿਆ ਤਾਂ ਅਸੀਂ
ਨਹੀਂ, ਉਹਨਾਂ ਨੂੰ ਲੱਗਿਆ ਕਿ ਉਹ ਪਟਾਕੇ, ਪਰ ਤੁਸੀਂ ਪੁਲਿਸ ਨੂੰ ਕੰਪਲੇਂਟ ਕਰੋ।
ਜੇ ਪੁਲਿਸ ਨੂੰ ਕੰਪਲੇਂਟ ਕੀਤੀ, ਉਹਨਾਂ ਨੇ ਸਾਰਾ ਕੁਝ ਕੀਤਾ।
ਲੇਕਿਨ ਪੁਲਿਸ ਨੂੰ ਕੰਪਲੇਂਟ ਕਰਨ ਬਾਅਦ ਜਿਹੜਾ ਉਹ ਹਰਕਤ ਕੀਤੀ ਗਈ, ਉਹ ਝੰਡਾ ਕੀ ਜਦੋਂ ਪੈਰਾਂ ਚ ਲਿਆ ਰਿਹਾ, ਕਿੰਨਾ ਹੱਦ ਤੱਕ ਸਹੀ ਹੈ ਉਹ?
ਦੇਖੋ, ਨਹੀਂ ਨਹੀਂ, ਸਹੀ ਨਹੀਂ ਆ। ਉਹ ਜੇ ਝੰਡਾ ਜੇ ਲੈ ਕੇ ਉੱਥੇ ਪਹੁੰਚੇ ਨੇ, ਹਰਕਤ ਕੀਤੀ ਹੈ, ਮੈਂ ਕਹਿੰਦਾ ਬਹੁਤ ਵਧੀਆ ਕੀਤਾ ਕਿ ਝੰਡਾ ਉਹਨਾਂ ਨੇ ਯਾਨੀ ਕਿ ਬੈਨਰ ਤੋੜਿਆ। ਕਿਉਂ? ਕਿਉਂਕਿ ਅੱਗੇ ਜਾ ਕੇ ਜੇ ਉਹੀ ਹਿਮਾਚਲੀ ਜੇ ਕੱਟੜਪੰਥੀ ਉਹਨਾਂ ਹਮਲਾ ਕਰ ਦਿੰਦੇ, ਫਿਰ ਕਹਿਣਾ ਸੀ ਸਾਡੀ ਪੱਗਾਂ ਨੂੰ ਉੱਥੇ ਉਛਾਲਤਾ, ਸਾਡੀ ਪੱਗਾਂ ਦੇ ਉੱਪਰ ਅਟੈਕ ਹੋ ਗਿਆ। ਕਿੰਨਾ ਮਾਹੌਲ ਖਰਾਬ ਹੋ ਸਕਦਾ ਸੀਗਾ ਉਸ ਵਕਤ।
ਬਈ ਮੇਰੀ ਗੱਲ ਸੁਣੋ, ਹਿਮਾਚਲ 'ਚ ਵਿਰੋਧ ਹੋ ਰਿਹਾ, ਠੀਕ ਹੈ, ਪੰਜਾਬੀ ਇੱਥੇ ਹੈ, ਫਿਰ ਤੋਂ ਆਪਸ 'ਚ ਟਕਰਾਅ ਹੋਣ ਦਾ ਜਿਹੜਾ ਕਾਰਨ ਬਣਾ ਰਹੇ ਆਪਾਂ ਆਪਾਂ ਲੜਾਈ ਝਗੜੇ ਦਾ ਜ਼ਮੀਨ ਤਿਆਰ ਕਰਦੇ ਪਏ।
ਦੇਖੋ ਜੀ, ਜੇ ਅਸੀਂ ਗੱਲ ਕਰੀਏ ਬਹੁਤ ਦੂਰ ਦੀ ਇਤਿਹਾਸ ਦੀ ਗੱਲ ਕਰੀਏ ਤਾਂ ਗੁਰੂ ਗੋਬਿੰਦ ਸਿੰਘ ਜੀ ਨੇ ਕਿਹਾ ਸੀਗਾ ਕਿ ਅੱਜ ਵੀ ਪਹਾੜਾਂ ਤੋਂ ਬਾਬਾ ਬੰਦਾ ਸਿੰਘ ਬਹਾਦਰ ਆ ਸਕਦਾ ਆ। ਉਹ ਬਾਬਾ ਬੰਦਾ ਸਿੰਘ ਬਹਾਦਰ ਕੌਣ ਹੈ? ਉਹ ਪਹਾੜੀ ਰਾਜਪੂਤ ਸੀਗਾ, ਬੁਲਾਇਆ ਤਾਂ ਉੱਥੋਂ ਸੀਗਾ ਨਾ। ਭਾਈ ਬਚਿੱਤਰ ਸਿੰਘ ਕੌਣ ਸੀਗਾ? ਉਹ ਬੁਲਾਇਆ ਕਿਹਨੇ ਸੀਗਾ ਉਹਨਾਂ ਨੂੰ? ਮਤਲਬ ਇਹੀ ਜਿਹੜੇ ਪਹਾੜੀ ਰਾਜਪੂਤ ਨੇ ਉਹਨੇ ਕੁਰਬਾਨੀਆਂ ਦਿੱਤੀਆਂ ਨੇ। ਕਈ ਪਹਾੜੀ ਰਾਜਪੂਤਾਂ ਨੇ ਮੁਗਲਾਂ ਨਾਲ ਖੜ ਕੇ ਉਹਨਾਂ ਦੇ ਯਾਨੀ ਕਿ ਉਹਨਾਂ ਉਹਨਾਂ ਦੇ ਐਂਟੀ ਵੀ ਖੜੇ ਨੇ, ਪਰ ਜਿਨ੍ਹਾਂ ਨੇ ਕੁਰਬਾਨੀਆਂ ਦਿੱਤੀ ਇਹ ਯਾਦ ਨਹੀਂ ਆਉਂਦਾ। ਇਹ ਕਹਿੰਦੇ ਨੇ ਜੀ ਸਾਡੇ ਦਸ ਲੱਖ ਫੌਜ ਨਾਲ ਪਹਾੜੀ ਰਾਜਪੂਤਾਂ ਨੇ ਵੀ ਕੀਤਾ, ਪਰ ਇਹਨਾਂ ਨੂੰ ਇਹ ਭੁੱਲ ਜਾਂਦਾ ਕਿ ਭਾਈ ਬਰਜਾ ਸਿੰਘ ਰਾਠੌੜ ਕੌਣ ਸੀਗਾ, ਭਾਈ ਬਚਿੱਤਰ ਸਿੰਘ ਕੌਣ ਸੀ, ਭਾਈ ਮਨੀ ਸਿੰਘ ਕੌਣ ਸੀ, ਇਹ ਸਤੀਦਾਸ ਕੌਣ ਸੀਗੇ। ਨਾਮ ਤਾਂ ਭੁੱਲ ਜਾਂਦੇ ਨੇ ਇਹਨਾਂ ਨੂੰ। ਉਹ ਗੱਲਾਂ ਨਹੀਂ ਕਰਨੀਆਂ ਇਹਨਾਂ ਨੇ, ਬਿਲਕੁਲ ਨਹੀਂ ਕਰਨੀਆਂ, ਕਿਉਂਕਿ ਜਿਨ੍ਹਾਂ ਨੇ ਕੁਰਬਾਨੀਆਂ ਦਿੱਤੀਆਂ ਨੇ ਉਹ ਕਦੇ ਨਹੀਂ ਯਾਦ ਰਹੇਗਾ ਇਹਨਾਂ ਨੂੰ। ਪਰ ਅੱਜ ਦਾ ਜਿਹੜਾ ਮਾਹੌਲ ਖਰਾਬ ਕੌਣ ਕਰ ਰਿਹਾ? ਸਿਰਫ ਯੂਥ ਕਰ ਰਿਹਾ। ਯੂਥ ਨੂੰ ਮੈਂ ਹੱਥ ਜੋੜ ਕੇ ਬੇਨਤੀ ਕਰਨਾ ਚਾਹੁੰਦਾ ਬਾਰ-ਬਾਰ ਕਿ ਪੰਜਾਬ ਦਾ ਮਾਹੌਲ ਖਰਾਬ ਕਰਨ ਦੇ ਵਿੱਚ ਸਭ ਤੋਂ ਵੱਡਾ ਹੱਥ ਇਸ ਟਾਈਮ ਇਹ ਜਿਹੜੀ ਨਵੀਂ ਪਨੀਰੀ ਜਾ ਰਹੀ ਹੈ, ਸੋਸ਼ਲ ਨੈਟਵਰਕ ਵਾਲਾ ਪੜ੍ਹੇ, ਗੁਰੂ ਗੋਬਿੰਦ ਸਿੰਘ ਦੇ ਸਿਧਾਂਤਾਂ 'ਤੇ ਚੱਲੇ, ਨਾ ਕਿ ਭਿੰਡਰਾਂ ਵਾਲੇ ਸਿਧਾਂਤਾਂ ਸਿਧਾਂਤਾਂ 'ਤੇ ਚੱਲੇ। ਮੈਂ ਤਾਂ ਇਹੀ ਕਹਿਣਾ ਚਾਹੁੰਦਾ।
ਅੱਜ ਤੋਂ ਮੈਂ ਤੁਹਾਨੂੰ ਇੱਕ ਹੋਰ ਗੱਲ ਦੱਸਣਾ ਚਾਹੁੰਦਾ।
ਜੀ ਜੀ ਜੀ
ਅੱਜ ਤੋਂ ਇੱਕ ਸਾਲ ਪਹਿਲਾਂ ਸਾਡੀ ਪੰਜਾਬ ਸਰਕਾਰ ਦੇ ਜਿਹੜੇ ਮਾਨਯ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਇੱਕ ਨੋਟੀਫਿਕੇਸ਼ਨ ਜਾਰੀ ਕੀਤਾ ਸੀਗਾ ਕਿ ਸਰਕਾਰੀ ਬੱਸਾਂ ਦੇ ਉੱਤੇ ਕੋਈ ਵੀ ਬੱਸ ਹੋਵੇ ਸਰਕਾਰ ਦੀ, ਜਾਂ ਪੰਜਾਬ ਰੋਡਵੇਜ਼ ਦੀ ਬੱਸ ਹੋਵੇ ਜਾਂ ਸ਼ਾਨ ਪੈਪਸੂ, ਕੋਈ ਵੀ ਗੱਲ ਹੋਵੇ ਤੇ ਉਹਦੇ ਉੱਤੇ ਭਿੰਡਰਾਂ ਵਾਲੇ ਦੀ ਫੋਟੋ ਨਹੀਂ ਲੱਗੇਗੀ।
ਜੀ।
ਤੇ ਹੁਣ ਇਹ ਹਿਮਾਚਲ ਸਰਕਾਰ ਦੀ ਜੇ ਗੱਲ ਆ ਗਈ, ਹੁਣ ਕੀ ਕਹਿੰਦੇ ਪਏ ਨੇ ਕੱਟੜਵਾਦੀ ਲੋਕ, ਜੇ ਪੰਜਾਬ 'ਚ ਐਂਟਰੀ ਲੈਣੀ ਆ ਤਾਂ ਉੱਪਰ ਭਿੰਡਰਾਂ ਵਾਲੇ ਦੀ ਫੋਟੋ ਲਾਣੀ ਪਏਗੀ। ਕਿਉਂ ਲਾਣੀ ਪਏਗੀ? ਪੰਜਾਬ ਕਿਸੇ ਦਾ ਗੁਲਾਮ ਨਹੀਂ ਹੈਗਾ, ਨਾ ਕਿਸੇ ਅੱਤਵਾਦੀ ਦੀ ਇਹ ਰਿਹਾਇਸ਼ ਹੈ ਪੰਜਾਬ।
ਕਹਿਣ ਦਾ ਮਤਲਬ ਕਿ ਅਗਰ ਹਿਮਾਚਲ ਹੀ ਉਸ ਜਾਏਗਾ, ਭਿੰਡਰਾਂਵਾਲਾ, ਸੰਤ ਭਿੰਡਰਾਂਵਾਲੇ ਕੀ ਫੋਟੋ ਝੰਡੇ ਲਗਾ ਇਹ ਇੱਥੇ ਮੰਨਦੇ, ਇਹ ਮੰਨਦੇ ਨੇ ਇੱਥੇ।
ਸੰਤ ਸੰਤ ਨਹੀਂ, ਸੰਤ ਉਹ ਆ ਤੁਹਾਡੇ ਲਈ, ਉਹ ਮੰਨੀ ਜਾਣ, ਉਹ ਸੰਤ ਉਹਨਾਂ ਦੇ ਲਈ, ਸਾਡੇ ਲਈ ਨਹੀਂ ਹੈਗਾ।
ਜੀ
ਸਾਡੇ ਲਈ ਇੱਕ ਅੱਤਵਾਦੀ ਹੈ, ਅੱਤਵਾਦੀ ਹੀ ਰਹੇਗਾ। ਜਿਹੜੇ ਸਾਡੇ ਜਿਹੜੇ ਸਾਡੀ ਫੋਰਸ ਹੈ, ਨੈਸ਼ਨਲ ਆਰਮੀ ਜਿਹੜੀ ਹੈਗੀ ਹੈ, ਉਹਨਾਂ ਨੇ ਉਹਨੂੰ ਮਾਰਿਆ, ਠੀਕ ਹੈ। ਅਸੀਂ ਮਾਰਿਆ ਜਾਂ ਤੁਸੀਂ ਮਾਰਿਆ ਜਾਂ ਮੈਂ ਮਾਰਿਆ, ਇਹਦੇ ਵਿੱਚ ਦੱਸੋ ਨਾ।
ਨਹੀਂ, ਆਰਮੀ ਨੇ ਮਾਰਿਆ।
ਆਰਮੀ ਨੇ ਮਾਰਿਆ ਨਾ, ਉਹ ਕਿਹਦੇ ਅੰਡਰ ਚੱਲਦੀ ਹੈ?
ਜੀ ਜੀ
ਦੇਸ਼ ਦੇ ਗ੍ਰਹਿ ਮੰਤਰਾਲੇ ਦੇ ਅੰਡਰ ਚੱਲਦੀ ਹੈ, ਮੇਰੇ ਅੰਡਰ ਤਾਂ ਨਹੀਂ ਚੱਲਦੀ।
ਬਿਲਕੁਲ।
ਤਾਂ ਉਹਨਾਂ ਨੇ ਮਾਰਿਆ ਨਾ। ਜੇ ਕੋਈ ਹਰਕਤ ਇਹੋ ਜਿਹੀ ਕੀਤੀ ਸੀਗੀ ਤੇ ਕੀਤਾ। ਹੁਣ ਅੰਮ੍ਰਿਤਪਾਲ ਨੇ ਪੰਜਾਬ ਦਾ ਮਾਹੌਲ ਕਿਵੇਂ ਖਰਾਬ ਕੀਤਾ ਸੀ, ਪਾਈ ਨਾ ਸੈਂਟਰ ਨੇ ਨੱਥ, ਪਾਈ ਨਾ ਸੈਂਟਰ ਨੇ ਨੱਥ। ਇਹ ਤੇ ਮੈਂ ਕਹਿੰਦਾ ਜਿਹੜਾ ਪੰਜਾਬ ਦੇ ਵਿੱਚ ਮਾਹੌਲ ਖਰਾਬ ਕਰਨ ਦੀ ਕੋਸ਼ਿਸ਼ ਕਰਦਾ, ਮੈਂ ਕਹਿੰਦਾ ਚਾਹੇ ਉਹ ਕੋਈ ਵੀ ਹੋਵੇ, ਕੋਈ ਵੀ ਸਮੁਦਾਇ ਦਾ ਹੋਵੇ, ਉਹ ਤੇ ਨੱਥ ਪਾਣੀ ਚਾਹੀਦੀ ਹੈ, ਚੱਕ ਕੇ ਜੇਲ੍ਹਾਂ 'ਚ ਭੇਜਿਆ ਜਾਵੇ। ਜਿਹੜਾ ਪੰਜਾਬ ਦਾ ਮਾਹੌਲ ਖਰਾਬ ਕਰਨ ਦੀ ਗੱਲ ਕਰਦੇ, ਜਿਹੜੇ ਪੰਜਾਬ ਦੇ ਵਿੱਚ ਅੱਤਵਾਦੀ ਦੀ ਲਹਿਰ ਨੂੰ ਲੈ ਕੇ ਆਉਣ ਦੀ ਗੱਲਾਂ ਕਰਦੇ ਪਏ ਨੇ, ਜਿਵੇਂ ਸਾਡੇ ਮੰਦਰਾਂ ਦੇ ਉੱਤੇ ਹਮਲੇ ਕੀਤੇ ਜਾਂਦੇ ਨੇ, ਗ੍ਰੇਨੇਡ ਨਾਲ ਹਮਲੇ ਕੀਤੇ ਜਾਂਦੇ ਪਏ ਨੇ, ਕਿੱਡੀ ਵੱਡੀ ਗੱਲ ਹੈ। ਜੋ ਉੱਨੀ ਸੌ ਚੁਰਾਸੀ ਦੇ ਵਿੱਚ ਮਾਹੌਲ ਹੁੰਦਾ ਸੀ ਪੰਜਾਬ ਦਾ, ਅੱਜ ਉਸ ਮਾਹੌਲ ਤੇ ਆ ਕੇ ਸਾਡਾ ਪੰਜਾਬ ਖੜਾ ਹੋ ਚੁੱਕਿਆ ਇੱਕ ਛੋਟੀ ਜਿਹੀ ਅੱਤਵਾਦੀ ਦੇ ਗੱਲਾਂ ਦੇ ਪਿੱਛੇ।
ਹਾਂ, ਅੰਮ੍ਰਿਤਸਰ 'ਚ ਵੀ ਮੰਦਿਰ 'ਚ ਹਮਲਾ ਹੋਇਆ।
ਮੈਂ ਉਹੀ ਗੱਲ ਕਰਨਾ ਚਾਹੁੰਦਾ ਵਾਂ ਕਿ ਬ੍ਰੇਨ ਵਾਸ਼ ਕਰ ਦੇਣਾ ਇਹਨਾਂ ਮੱਧਬੁੱਧੀਆਂ ਦਾ, ਕਿ ਉਹਨਾਂ ਨੇ ਕਰਨਾ ਅਸੀਂ ਤੁਹਾਨੂੰ ਜੀ ਇੱਦਾਂ ਕਰਦੇ ਹਾਂ, ਪੰਜ ਹਜ਼ਾਰ ਰੁਪਇਆ ਲਓ, ਜੋ ਹੁਣ ਕੀ ਨਿਕਲਦਾ ਪਿਆ ਜਦੋਂ ਹੁਣ ਪੁਲਿਸ ਫੜਦੀ ਪਈ। ਮੈਂ ਤਾਂ ਕਹਿੰਦਾ ਸਾਡੀ ਪੰਜਾਬ ਸਰਕਾਰ ਨੇ ਜੋ ਵੀ ਇਹ ਗੈਂਗਸਟਰਵਾਦ ਦੇ ਖਿਲਾਫ, ਅੱਤਵਾਦ ਦੇ ਖਿਲਾਫ ਜੋ ਆਵਾਜ਼ ਚੁੱਕੀ ਹੈ, ਮੈਂ ਪੰਜਾਬ ਸਰਕਾਰ ਦਾ ਪੂਰਾ ਸਹਿਯੋਗ ਕਰਦਾ, ਨਾਲ ਦਿਲੋਂ ਧੰਨਵਾਦ ਕਰਦਾ ਕਿ ਸਾਡੇ ਪੰਜਾਬ ਨੂੰ ਬਿਲਕੁਲ ਰੰਗਲਾ ਪੰਜਾਬ ਬਣਾ ਕੇ ਰੱਖੋ। ਇਹਨਾਂ ਗੈਂਗਸਟਰਵਾਦ ਜਿਹੜੇ ਚੰਦ ਪੈਸਿਆਂ ਦੇ ਲਈ ਲੋਕਾਂ ਦੇ ਮਰਡਰ ਕਰਦੇ ਫਿਰਦੇ, ਕੋਈ ਫਰੌਤੀ ਮੰਗਦਾ ਪਿਆ ਵਾ, ਜੋ ਪੰਜਾਬ ਪੁਲਿਸ ਕਰਦੇ, ਜੋ ਸਾਡੇ ਡੀਜੀਪੀ ਗੌਰਵ ਯਾਦਵ ਜੀ ਨੇ ਕਿਹਾ ਕਿ ਕਿਸੇ ਨਾਲ ਵੀ ਕੋਈ ਪਿਆਰ ਨਾਲ ਨਹੀਂ ਗੱਲ ਕਿ ਗੋਲੀ ਦਾ ਜਵਾਬ ਗੋਲੀ ਨਾਲ ਦਿੱਤਾ ਜਾਏਗਾ। ਮੈਂ ਤਾਂ ਪੰਜਾਬ ਸਰਕਾਰ ਦਾ ਵੀ ਤੇ ਗੌਰਵ ਡੀਜੀਪੀ ਗੌਰਵ ਯਾਦਵ ਦਾ ਵੀ ਬਹੁਤ ਬਹੁਤ ਧੰਨਵਾਦ ਕਰਨਾ ਚਾਹੁੰਦਾ, ਜਿਹੜਾ ਸਾਡੇ ਪੰਜਾਬ ਦੀ ਆਵਾਮ ਨੂੰ ਖਰਾਬ ਕਰ ਰਹੇ ਆ, ਉਹਨਾਂ ਦੇ ਗਿੱਟਿਆਂ ਤੇ ਗੋਲੀ ਮਾਰ ਮਾਰ ਕੇ ਉਹਨਾਂ ਨੂੰ ਜੇਲ੍ਹਾਂ 'ਚ ਨਹੀਂ ਭੇਜਣਾ ਚਾਹੀਦਾ।
ਤੁਹਾਨੂੰ ਤੁਹਾਨੂੰ ਕੀ ਲੱਗਦਾ ਜਿਹੜਾ ਹੁਣ ਕਾਰਵਾਈ ਹੋ ਰਹੀ ਉਹਦੇ ਨਾਲ ਨਸ਼ਾ ਖਤਮ ਹੋ ਜਾਏਗਾ?
ਮੈਂ ਕਹਿੰਦਾ ਪੰਜਾਬ ਸਰਕਾਰ ਦੀ ਜਿਹੜੀ ਵੀ ਕਾਰਵਾਈ ਹੈ, ਜਿਹੜਾ ਨਸ਼ਾ ਮੁਕਤ ਕਰਨਾ ਪੰਜਾਬ ਨੂੰ, ਮੈਂ ਸਰਕਾਰ ਦੇ ਨਾਲ ਹਾਂ।
ਜੀ
ਹਰ ਆਮ ਆਦਮੀ ਨੂੰ ਸਰਕਾਰ ਦੇ ਨਾਲ ਆਉਣਾ ਚਾਹੀਦਾ ਵਾ। ਸਾਡਾ ਪੰਜਾਬ ਦੀ ਨੌਜਵਾਨੀ ਨੂੰ ਨਸ਼ਾ ਮੁਕਤ ਕਰਨਾ ਚਾਹੀਦਾ ਵਾ ਸਾਰਿਆਂ ਨੂੰ ਨਾਲ।
ਜੀ
ਮੈਂ ਕਹਿੰਦਾ ਭਗਵੰਤ ਮਾਨ ਦੀ ਇਸ ਮੁਹਿੰਮ ਦੇ ਵਿੱਚ ਪੂਰੇ ਪੰਜਾਬ ਦੇ ਨੌਜਵਾਨ ਨੂੰ ਵੀ ਆਉਣਾ, ਅੱਗੇ ਫਰੰਟ ਤੇ ਆਉਣਾ ਚਾਹੀਦਾ ਤੇ ਨਾਲੇ ਜਿਹੜੇ ਆਵਾਮ ਆ ਸਾਡੇ ਪੰਜਾਬ ਦੇ, ਉਹਨਾਂ ਨੂੰ ਵੀ ਨਾਲ ਆ ਕੇ ਭਗਵੰਤ ਮਾਨ ਜੀ ਦਾ ਸਹਿਯੋਗ ਕਰਨਾ ਚਾਹੀਦਾ ਵਾ ਕਿ ਸਾਡਾ ਪੰਜਾਬ ਚਿੱਟੇ ਤੋਂ ਮੁਕਤ ਹੋਵੇ, ਨਸ਼ੇ ਤੋਂ ਮੁਕਤ ਹੋਵੇ, ਗੈਂਗਸਟਰਵਾਦ ਤੋਂ ਮੁਕਤ ਹੋਵੇ, ਅੱਤਵਾਦ ਦੇ ਮੁਕਤ ਹੋਵੇ।
ਭਾਈ ਸਾਹਿਬ, ਦੇਸ਼ ਤੋਂ ਆਜ਼ਾਦ ਹੈ, ਤੁਸੀਂ ਕਹਿ ਰਹੇ ਹੋ ਕਿ ਅਸੀਂ ਹਿਮਾਚਲ ਜਿਹੜਾ ਹੈ ਉਹ ਝੰਡਾ ਲੈ ਕੇ ਨਹੀਂ ਜਾਣ ਦੇਵਾਂਗੇ। ਦੇਸ਼ ਆਜ਼ਾਦ ਹੈ ਤਾਂ ਬੰਦਾ ਜਾ ਸਕਦਾ ਹੈ, ਲੋਕਤੰਤਰ ਉਹਨਾਂ ਅਧਿਕਾਰ ਹੈ।
ਦੇਖੋ, ਰਾਈਟ ਸਾਰਿਆਂ ਦਾ ਆ। ਜੇ ਆਪਾਂ ਦੂਜੀ ਗੱਲ ਕਰ ਲਈਏ ਕਿ ਪੋਸਟਰ ਜਿਹੜਾ ਭਿੰਡਰਾਂ ਵਾਲੇ ਦਾ ਲੱਗਿਆ ਵੀ ਹੋਇਆ ਜਾਂ ਕੁਝ ਵੀ ਹੈ, ਇਹ ਵੀ ਕੋਈ ਲਗਾ ਸਕਦਾ, ਕੋਈ ਰੋਕ ਨਹੀਂ ਰਿਹਾ। ਤੁਹਾਡੇ ਕੋਲ ਵੀ ਆਪਣਾ ਰਾਈਟ ਹੈਗਾ ਕਿ ਤੁਸੀਂ ਵੀ ਆਪਣਾ ਇੱਕ ਅਲੱਗ ਦੇਸ਼, ਇੱਕ ਅਲੱਗ ਪ੍ਰਾਂਤ ਬਣਾ ਸਕਦੇ ਹੋ। ਲੋਕਤੰਤਰ ਹੈ, ਸੰਵਿਧਾਨ 'ਚ ਆਵਾਜ਼ ਉਠਾਉਣ ਦੇ ਵਿੱਚ ਸਿਸਟਮ ਹੋਣਾ ਚਾਹੀਦਾ ਆ।
ਭਾਈ, ਸਿੱਖਾਂ ਕੇ ਧਰਮ ਸਥਾਨ ਜਿਹੜਾ ਸਥਲ ਹੈ ਉੱਥੇ ਲੱਗੇ ਨੇ ਭਿੰਡਰਾਂ ਵਾਲੇ।
ਦੇਖੋ, ਜਿੱਥੇ ਲੱਗੇ ਨੇ ਉੱਥੇ ਡਰ ਹੋ ਡਰ ਹੁੰਦਾ, ਡਰ ਹੋ ਜਾਂਦਾ। ਹੁਣ ਐਵੇਂ ਤਾਂ ਗੁਰਦਾਸਪੁਰ ਦੇ ਵਿੱਚ ਵੀ ਭਿੰਡਰਾਂ ਵਾਲੇ ਦੀ ਫੋਟੋ ਲੱਗੀ ਸੀਗੀ, ਉੱਥੇ ਦੀਪਕ ਠਾਕੁਰ ਦਾ ਕਤਲ ਕੀਤਾ ਗਿਆ। ਕਤਲ ਕੀਤਾ ਗਿਆ, ਜਿੱਥੇ ਕੱਟੜਵਾਦੀ ਬੈਠੇ ਨੇ ਕਤਲ ਉੱਥੇ ਹੋ ਜਾਂਦਾ ਆ। ਮੈਂ ਕਹਿੰਦਾ ਕਿ ਅਸੀਂ ਅੱਜ ਜਿਹੜਾ ਪਹਿਲਾਂ ਮੱਥਾ ਟੇਕਣਾ ਨਤਮਸਤਕ ਹੁੰਦਾ ਸੀ ਗੁਰਦੁਆਰਿਆਂ ਵਿੱਚ, ਸਾਨੂੰ ਹੁਣ ਜਾਣ ਤੋਂ ਡਰ ਲੱਗ ਰਿਹਾ ਕਿਤੇ ਸਾਨੂੰ ਵੀ ਕਿਤੇ ਕਾਮ ਨੂੰ ਟੰਗ ਨਾ ਦਿੱਤਾ ਜਾਵੇ। ਕਿਉਂ? ਕੋਈ ਡਰ ਹੀ ਨਾ ਪਾਇਆ ਹੋਇਆ। ਹੁਣ ਸੰਦੀਪ ਸਨੀ ਜਿਹਨੇ ਸੂਰੀ ਸਾਹਿਬ ਦਾ ਇਹ ਕਤਲ ਕੀਤਾ, ਉਹਦੇ ਪਿੱਛੇ ਕੀ ਡੰਗ ਸੀਗੀ, ਥਿਊਰੀ ਕੀ ਸੀਗੀ? ਜੇ ਅਸਲ ਦੇ ਵਿੱਚ ਕਥਾਵਾਚਕ ਕਹਿ ਦਿੰਦੇ ਆ, ਕਥਾਵਾਚਕ ਕਥਾਵਾਚਕ ਦੇ ਉੱਪਰ ਡਿਪੈਂਡ ਕਹਾਣੀ ਆ, ਜੇ ਅਸੀਂ ਉਹਨੂੰ ਅੱਤਵਾਦੀ ਨਾਲ ਜੋੜ ਦਿੰਦੇ ਆ। ਐਨ ਐਸ ਲੱਗੀ ਅੰਮ੍ਰਿਤਪਾਲ ਦੇ ਉੱਪਰ, ਕਥਾਵਾਚਕ ਦੇ ਬਿਆਨਾਂ ਦੇ ਉੱਪਰ ਪ੍ਰਭਾਵਿਤ ਹੋ ਕੇ ਬੰਦੇ ਨੇ ਗੋਲੀ ਚਲਾਤੀ ਲਾਇਸੈਂਸੀ ਰਿਵੋਲਵਰ ਨਾਲ। ਅੱਜ ਬੰਦੇ ਦਾ ਪਰਿਵਾਰ ਖਰਾਬ ਹੋ ਗਿਆ, ਉਹ ਵੀ ਅੰਦਰ ਬੈਠਾ, ਇੱਕ ਦਾ ਜੀ ਚੱਲਿਆ ਗਿਆ, ਦੂਜਾ ਅੰਦਰ ਬੈਠਾ। ਪਰਿਵਾਰ ਦੀ ਉਹਦੀ ਛੇ ਮਹੀਨੇ ਦੀ ਕੁੜੀ ਸੀ, ਉਹ ਵੀ ਵਿਚਾਰੀ ਰੁਲ ਗਈ। ਪਰ ਅਸੀਂ ਇਹੋ ਜਿਹਾ ਕੀ ਕਰਨਾ? ਪੰਜਾਬ ਹਿੰਦੂ ਸਿੱਖਾਂ ਦੇ ਵਿੱਚ ਨੌ ਮਾਸ ਦਾ ਰਿਸ਼ਤਾ ਆ, ਖਰਾਬ ਕਰ ਕੌਣ ਰਿਹਾ? ਹਰ ਵਕਤ ਸਾਨੂੰ ਕਹਿ ਦਿੰਦੇ ਆ ਕਿ ShivSena ਵਾਲਾ ਮਾਹੌਲ ਖਰਾਬ ਕਰਦੇ ਨੇ, ShivSena ਵਾਲਾ ਮਾਹੌਲ ਖਰਾਬ, ShivSena ਦੰਗਾ ਭੜਕਾਉਂਦੀ ਹੈ। ਸ਼ਿਵ ਅਸੀਂ ਦੇਸ਼ ਦੀ ਗੱਲ ਕਰਦੇ ਹਾਂ, ਜੇ ਕੋਈ ਟਿੱਪਣੀ ਕਰਦਾ ਸਾਡੇ ਧਰਮ ਤੇ ਅਸੀਂ ਉਹਨੂੰ ਜਵਾਬ ਦਿੰਦੇ ਹਾਂ। ਤੇ ਗੋਲੀਆਂ ਵੀ ਅਸੀਂ ਖਾਂਦੇ ਹਾਂ ਛਾਤੀਆਂ ਤੇ, ਸਾਡੇ ਪਿੱਠ ਤੇ ਵਾਰ ਹੁੰਦੇ ਨੇ, ਸਾਡੇ ਗੋਲੀਆਂ ਸਿੱਧੀਆਂ ਮਾਰਦੇ, ਕਹਿ ਕੇ ਮਾਰਨ, ਕਹਿ ਕੇ ਮਾਰਨ ਗੱਲ ਵੱਖਰੀ ਹੈ, ਪਰ ਹਮੇਸ਼ਾ ਪਿੱਠ ਤੇ ਵਾਰ ਹੋਇਆ ਲਗਾਤਾਰ। ਹੁਣ ਪਿੱਛੇ ਮੰਗਤਰਾ ਮੰਗੇ ਦਾ ਕਸੂਰ ਵੀ ਕੀ ਸੀਗਾ? ਉਹ ਚਿੱਟੇ ਵਾਲੇ ਮੁੰਡਿਆਂ ਨੇ ਹਰਕਿਰਤ ਖੁਰਾਨੇ ਦੇ ਉੱਪਰ ਇੱਕ ਬੰਬ ਬਲਾਸਟ ਕੀਤਾ ਗਿਆ। ਉਹਨਾਂ ਦੇ ਕੋਲ ਡੇਢ ਸੌ ਰੁਪਈਆ ਪੈਟਰੋਲ ਪਵਾਉਣ ਵਾਸਤੇ ਬਾਈਕ ਦੇ ਵਿੱਚ ਪੈਸੇ ਨਹੀਂ ਸੀਗੇ, ਪਰ ਉਹਨਾਂ ਨੇ ਇੱਕ ਬੰਬ ਮਾਰਨਾ ਸੀ, ਬੰਬ ਮਾਰਨ ਬਾਅਦ ਤੋਂ ਉਹਨੂੰ ਪੰਜ ਹਜ਼ਾਰ ਰੁਪਏ ਦੇਣਾ ਸੀ ਉਹਨਾਂ ਨੂੰ। ਇਹੀ ਯੋਗੇਸ਼ ਬਖਸ਼ੀ ਨਾਲ ਹੋਇਆ।
ਤੁਸੀਂ ਇੱਕ ਗੱਲ ਹੋਰ
ਨਹੀਂ ਨਹੀਂ, ਮੇਰੀ ਗੱਲ ਸੁਣੋ।
ਮਤਲਬ ਜੇ ਆਪਾਂ ਗੱਲ
ਤੁਸੀਂ ਇੱਕ ਗੱਲ ਹੋਰ ਦੇਖੋ ਕਿ ਨੌਜਵਾਨ ਜਾ ਕਿੱਧਰ ਨੂੰ ਰਿਹਾ।
ਸਾਡੇ ਪੰਜਾਬ ਦੀ ਨੌਜਵਾਨੀ ਜਾ ਕਿੱਧਰ ਨੂੰ ਲਈ ਹੈ? ਲੋਕਾਂ ਨੇ ਜਿਹੜੇ ਕੱਟੜਵਾਦੀ ਸੋਚ ਦੇ ਮਾਲਕ ਜਿਹੜੇ ਬਾਹਰ ਬੈਠੇ ਵਿਦੇਸ਼ਾਂ ਜਿਹੜੀ ਫੰਡਿੰਗ ਕਰਦੇ, ਜਿਹੜੇ ਪੰਜ ਪੰਜ ਦਸ ਦਸ ਹਜ਼ਾਰ ਰੁਪਏ ਫੰਡਿੰਗ ਕਰ ਰਹੇ, ਤੇ ਸਾਡਾ ਨੌਜਵਾਨ ਇੱਥੇ ਤੱਕ ਗਿਰ ਚੁੱਕਾ ਵਾ ਕਿ ਉਹਨੂੰ ਆਪਾਂ ਪੰਜ ਹਜ਼ਾਰ ਰੁਪਏ ਦਿੰਦੇ ਪਏ ਆ, ਤੂੰ ਫਲਾਣੇ ਦੇ ਘਰ ਜਾ ਕੇ ਹੈਂਡ ਗ੍ਰਨੇਡ ਮਾਰ, ਆ ਦਸ ਹਜ਼ਾਰ ਰੁਪਏ ਫੜ, ਤੂੰ ਮੰਦਰ ਦੇ ਖਿਲਾਫ ਮੰਦਰ ਦੇ ਬਾਹਰ ਜਾ ਕੇ ਹੈਂਡ ਗ੍ਰਨੇਡ ਮਾਰ। ਹੈਂਡ ਪਹਿਲੇ ਸਭ ਤੋਂ ਵੱਡੀ ਗੱਲ ਇਹ ਹੈ, ਹੈਂਡ ਗ੍ਰਨੇਡ ਆ ਕਿੱਥੋਂ ਰਿਹਾ? ਸਭ ਤੋਂ ਵੱਡੀ ਗੱਲ ਤਾਂ ਸੋਚਣ ਦਾ ਵਿਸ਼ਾ ਇਹ ਹੈ, ਸਾਡੇ ਪੰਜਾਬ ਨੂੰ ਤੋੜਨ ਦੀਆਂ ਜਿਹੜੇ ਗੱਲਾਂ ਜਿਹੜੇ ਕਰਦੇ ਪਏ ਨੇ, ਜਿਹੜੀਆਂ ਸਾਜ਼ਿਸ਼ਾਂ ਚੱਲਦੀਆਂ ਪਈਆਂ, ਸਭ ਤੋਂ ਪਹਿਲਾਂ ਤਾਂ ਬਾਰਡਰ ਤੇ ਨਕਾਮ ਲਾਣੀ ਚਾਹੀਦੀ ਹੈ। ਜਿਹੜਾ ਜਿਹੜਾ ਬਾਰਡਰ ਪਾਰ ਕਰਕੇ ਇਹ ਕੋ ਸਭ ਕੁਝ ਆ ਰਿਹਾ ਵਾ, ਅਸੀਂ ਦੇਵਾਂਗੇ ਸਾਡਾ ਸਹਿਯੋਗ।
ਤਾਂ ਉੱਥੇ ShivSena ਸਾਥ ਕਿਉਂ ਨਹੀਂ ਦਿੰਦੀ? ਉੱਥੇ ShivSena
ਸਰਕਾਰ ਸਾਨੂੰ ਦੱਸੇ ਕਿੱਥੇ ਸਹਿਯੋਗ ਚਾਹੀਦਾ।
ਦੇਖੋ, ਇੱਕ ਇੱਕ ਗੱਲ ਹੈ, ਇੱਕ ਸਭ ਤੋਂ ਵੱਡੀ ਚੈਨਲ ਦੇ ਮਾਧਿਅਮ ਰਾਹੀਂ ਚਾਹੇ ਤੁਸੀਂ ਇੱਕ ਕਲਿੱਪ ਕੱਟ ਕੇ ਇੱਕ ਚਾਹੇ ਸਾਈਡ ਤੇ ਕਰ ਲਿਓ, ਸਟੋਰੀ ਤੁਹਾਨੂੰ ਪਾਣੀ ਪੈਣੀ ਹੈ। ਇੱਕ ਸੱਚਾਈ ਹੈ, ਪੰਜਾਬ ਦੇ ਵਿੱਚ ਕੱਲੇ ਕੱਲੇ ਬੰਦੇ ਦੇ ਉੱਪਰ ਸਵਾ ਸਵਾ ਲੱਖ ਰੁਪਏ ਦਾ ਕਰਜ਼ਾ ਚੜਿਆ ਹੋਇਆ। ਚੜਾਉਣ ਵਾਲੇ ਦੇ ਵਿੱਚ ਸਰਕਾਰ ਦੇ ਉੱਪਰ ਜੇ ਕਰਜ਼ਾ ਚੜ ਰਿਹਾ, ਆਵਾਮ ਦੇ ਉੱਪਰ ਜੇ ਕਰਜ਼ਾ ਚੜ ਰਿਹਾ, ਚੜਾ ਕੌਣ ਰਿਹਾ? ਸਭ ਤੋਂ ਵੱਡਾ ਇੱਕ ਛੋਟਾ ਪੁਆਇੰਟ ਹੈ, ਇਲੀਗਲ ਤਰੀਕੇ ਨਾਲ ਚੱਲ ਰਹੀਆਂ ਬੱਸਾਂ। ਇਸ ਬੱਸਾਂ ਦੀ ਆੜ ਦੇ ਵਿੱਚ ਇੱਕ ਤੋਂ ਦੋ ਕਰੋੜ ਕਰੋਨਾ ਟਰਨਓਵਰ ਘੁੰਮਦਾ ਆ। ਕਿੱਦਾਂ ਘੁੰਮ ਰਿਹਾ? ਉਹਦੀ ਆੜ ਦੇ ਵਿੱਚ ਏ ਕੇ ਸੰਤਾਲੀ ਆ ਸਕਦੀ ਹੈ, ਕਿਉਂਕਿ ਸਾਡੇ ਕੋਲ ਵੀਡੀਓ ਵੀ ਪਈਆਂ ਹੋਈਆਂ ਨੇ। ਉਹਦੀ ਆੜ ਦੇ ਵਿੱਚ ਮੈਂ ਦੱਸ, ਅਸੀਂ ਮੈਂ ਕੀਤਾ ਤੁਹਾਡੇ ਚੈਨਲ ਦੇ ਮਾਧਿਅਮ ਨਾਲ ਮੈਂ ਕਰਾਂਗਾ।
ਉਹਦਾ ShivSena ਵਿਰੋਧ ਕਿਉਂ ਨਹੀਂ ਕਰਦੀ? ਤੁਸੀਂ ਇੱਕ ਝੰਡੇ ਦਾ ਹਿਮਾਚਲ ਦੀ ਵਿਰੋਧ ਕਰ ਰਹੇ ਹੋ, ਤੁਸੀਂ ਹਿਮਾਚਲ ਇੱਥੇ ਕਿਉਂ ਨਹੀਂ ਵਿਰੋਧ ਕਰ ਰਹੇ ਹੋ?
ਦੇਖੋ, ਮੈਂ ਹਰ ਪਾਸੇ ਮੈਂ ਸਮਾਜਿਕ ਮੁੱਦੇ ਹਰ ਵਕਤ ਚੱਕਿਆ।
ਅਸੀਂ ਨਹੀਂ ਦੇਖਿਆ ਤੁਹਾਡਾ ਵਿਰੋਧ ਕਿੱਥੇ ਵੀ।
ਨਹੀਂ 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 ਨਹੀਂ, ਤੁਸੀਂ ਨਾ ਕਰ ਰਹੇ ਹੋ, ਤੁਹਾਨੂੰ ਦਵਾਂਗੇ।
ਨਹੀਂ, ਅਸੀਂ ਨਹੀਂ ਦੇਖਿਆ ਤੁਹਾਡਾ ਵਿਰੋਧ ਕਿੱਥੇ ਵੀ।
ਨਾ ਨਾ ਨਾ, ਇਹ ਤੁਸੀਂ ਸਮਾਜਿਕ ਵਿਰੋਧ ਜਿੰਨਾ ਮੈਂ
ਨਹੀਂ,
ਜਦੋਂ ਅਸੀਂ ਜਦੋਂ
ਬੱਸਾਂ
ਸਮਾਜਿਕ ਵਾਰ ਤੁਸੀਂ ਕਿੱਥੇ ਖੜੇ ਹੋਏ ਹੋ?
ਜਦੋਂ ਤੁਸੀਂ ਜਦੋਂ ਤੁਸੀਂ ਮੈਂ ਗੱਲ ਤੁਹਾਨੂੰ ਮੈਨੂੰ ਗੱਲ ਪੱਤਰਕਾਰ ਕਰਦੇ ਨੂੰ ਕਿੰਨਾ ਟਾਈਮ ਹੋ ਗਿਆ ਤੁਹਾਨੂੰ ਜੀ?
ਨਹੀਂ, ਅੱਜ ਸਮਾਜ ਦੇ ਕਿਹਦੇ ਨਾਲ ਤੁਸੀਂ ਖੜੇ ਹੋਏ ਹੋ? ਮੈਨੂੰ ਪੱਚੀ ਇਅਰ ਪਲੱਸ ਹੋ ਗਏ।
ਪੱਚੀ ਇਅਰ ਹੋ ਗਏ। ਮੈਂ ਪਿਛਲੇ ਇੱਕ ਸਾਲ ਦੀ ਤੁਹਾਨੂੰ ਵੀਡੀਓ ਦੇਣਾ, ਦੱਸੋ ਕਿਹੜਾ ਚੈਨਲ ਐਸਾ ਵਾ? ਮੈਂ ਚੈਨਲ ਦੇ ਨਾਂ ਨਹੀਂ ਲੈਣਾ ਚਾਹੂੰਗਾ, ਮੈਂ ਤੁਹਾਨੂੰ ਚੈਨਲ ਦਾ ਸਾਰਾ ਤੁਹਾਨੂੰ ਕੱਢ ਕੱਢ ਕੇ ਸਾਰਿਆਂ ਦੇ ਲਾਈਵ ਲਾਈਵ ਰੇਟਾਂ ਦਿਖਾਈਆਂ ਕਿ ਆਹ ਦੇਖੋ ਕੀ ਕੁਝ ਚੱਲਦਾ ਪਿਆ ਵਾ। ਇੱਕ ਬੱਸ ਜਾ ਰਹੀ ਆ, ਬੱਸ ਦੇ ਵਿੱਚ ਉਹਦੇ ਵਿੱਚ ਗੈਦਰਿੰਗ ਕਿੰਨੀ ਹੋ ਰਹੀ ਆ, ਡੇਢ ਸੌ ਬੰਦਾ ਗੈਦਰ ਹੋ ਰਿਹਾ ਵਾ। ਆਰਟੀਓ ਸਾਹਿਬ ਨੂੰ ਫੋਨ ਮਾਰਦੇ ਆ ਆਰਟੀਓ।
ਤਾਂ ਤੁਸੀਂ ਉਹ ਮੁੱਦਾ ਚੱਕਦੇ ਕਿਉਂ ਨਹੀਂ ਹੋ ਭਾਈ?
ਮੈਂ ਭਾਜੀ ਆਪਣੀ ਵੀਡੀਓ ਦਊਂਗਾ ਤੁਹਾਨੂੰ, ਵੀਡੀਓ ਦਊਂਗਾ। ਅਸੀਂ ਉੱਥੇ ਜਾ ਕੇ ਜਦੋਂ ਮੀਡੀਆ, ਜਦੋਂ ਅਸੀਂ ਉੱਥੇ ਆਵਾਜ਼ ਚੱਕੀ,
ਤੁਹਾਡਾ ਤੁਹਾਡਾ ਹੱਕ ਹੈ, ਤੁਸੀਂ ਇੱਕ ਪਾਰਟੀ, ਤੁਸੀਂ
ਆਵਾਜ਼ ਆਵਾਜ਼ ਚੱਕੀ ਹੈ, ਆਵਾਜ਼
ਜਦੋਂ ਆਵਾਜ਼ ਚੱਕੀ ਉਦੋਂ ਸਾਨੂੰ ਕਿਹਾ ਕੀ ਜਾਂਦਾ?
ਤੇ ਅੱਧੀ ਫਰਕ ਕਿਉਂ ਨਹੀਂ ਪਿਆ ਫਿਰ?
ਚੱਕੀ ਨਹੀਂ, ਆਵਾਜ਼ ਚੱਕੀ। ਮੈਂ ਦੱਸਦਾ ਤੁਹਾਨੂੰ, ਆਰਟੀਓ ਸਾਹਿਬ ਨੂੰ ਮੰਗ ਪੱਤਰ ਦੇ ਕੇ ਆਏ, ਕੁਛ ਨਹੀਂ ਬਣਿਆ। ਡੀਸੀ ਸਾਹਿਬ ਨੂੰ ਮੰਗ ਪੱਤਰ ਦੇ ਕੇ ਆਏ, ਕੁਛ ਨਹੀਂ ਬਣਿਆ। ਸਾਨੂੰ ਇੱਥੋਂ ਤੱਕ ਕਿ ਕਰਿੰਦਿਆਂ ਤੱਕ ਨੇ ਸਾਨੂੰ ਧਮਕੀ ਦੇਣੀ ਸ਼ੁਰੂ ਕਰਤੀਆਂ। ਅਸੀਂ ਪ੍ਰਸ਼ਾਸਨ ਨੂੰ ਦੱਸਿਆ ਵੀ ਹੈ ਕਿ ਜਾ ਕੇ ਸਾਨੂੰ ਮਤਲਬ ਇਦਾਂ ਦੀ ਧਮਕੀਆਂ ਨੇ ਸਾਨੂੰ ਕਿਹਾ ਗਿਆ, ਕਈ ਕਈ ਮਤਲਬ ਅਫਸਰਾਂ ਵੱਲੋਂ ਵੀ ਕਿਹਾ ਗਿਆ, ਨਿਚਲੇ ਵੀ ਕਿਹਾ ਕਿ ਤੁਸੀਂ ਜਾਣਾ ਉੱਥੇ ਹਟ ਜਾਓ, ਕਿ ਇਹਨਾਂ ਨੇ ਹਟਣਾ ਤਾਂ ਨਹੀਂ ਹੈ। ਮਤਲਬ ਇੰਨਾ ਡਰ। ਮੈਂ ਕਹਿੰਦਾ ਕੰਮ ਚਲੋ ਦੋ ਨੰਬਰ ਦਾ ਹੋ ਰਿਹਾ ਕਰੋ, ਪਰ ਉਹਦੀ ਆੜ ਦੇ ਵਿੱਚ ਅਸੀਂ ਕਿਹਾ ਕਿ ਦੋ ਨੰਬਰ ਦੀਆਂ ਬਾਈਕਾਂ, ਦੋ ਨੰਬਰ ਦੀਆਂ ਚੀਜ਼ਾਂ ਕਿੰਨੀਆਂ ਜਾ ਰਹੀਆਂ, ਚੈਕਿੰਗ ਨਹੀਂ ਹੋ ਰਹੀ। ਜੇ ਉਸੀ ਆੜ ਦੇ ਵਿੱਚ ਬਾਈ ਚਾਂਸ ਜੇ ਕਿਤੇ ਬੱਸ ਪਲਟ ਜੇ, ਪਲਟ ਵੀ ਗਈ ਸੀਗੀ, ਇੱਕ ਚੱਲਣ ਦੇ ਮਾਧਿਅਮ ਨਾਲ ਮੈਂ ਦੋ ਦਿਨ ਪਹਿਲਾਂ ਹੀ ਬੋਲਿਆ ਸੀਗਾ ਕਿ ਇਹ ਕੰਮ ਹੋ ਸਕਦਾ ਆ। ਉਹ ਬੱਸ ਪਲਟੀ ਸੀਗੀ। ਪਲਟਣ ਤੋਂ ਬਾਅਦ ਕੀ ਹੁੰਦਾ ਜੀ? ਸਰਕਾਰੀ ਮੁਆਵਜ਼ਾ ਹੁੰਦਾ, ਮਿਲਦਾ ਆ। ਜੇ ਇਲੀਗਲ ਤਰੀਕੇ ਨਾਲ ਬੱਸ ਚੱਲੂਗੀ ਤਾਂ ਮੁਆਵਜ਼ਾ ਕੌਣ ਦੇਗਾ? ਅਸੀਂ ਕਹਿੰਦੇ ਪਹਿਲਾਂ ਨੱਥ ਹੀ ਪਾਈ ਜਾਵੇ। ਹਥਿਆਰ ਜੰਮੂ ਤੋਂ ਬਠਿੰਡੇ ਪਹੁੰਚਿਆ ਏ ਕੇ ਸੰਤਾਲੀ, ਉੱਥੇ ਪਹੁੰਚੀ ਉਹ ਪਿਛਲੇ ਪਿਛਲੇ ਹਫਤੇ। ਉਹ ਕਿੱਦਾਂ ਆਈ? ਉਹ ਬੱਸ ਦੀ ਇਲੀਗਲ ਬੱਸ ਦੀ ਆੜ ਦੇ ਤਰੀਕੇ ਆਈ। ਉਹ ਆੜ ਦੇ ਤਰੀਕੇ ਨਾਲ ਪਹੁੰਚੀ ਹੋਈ ਏ ਕੇ ਸੰਤਾਲੀ ਡਕੈਤੀ ਕਰਦੀ ਪਈ ਆ। ਹੁਣ ਫੜੇ ਗਏ ਦੋ ਫੌਜੀ। ਪਰ ਮੈਂ ਕਹਿੰਦਾ ਕਿਉਂ ਨੱਥ ਪਹਿਲਾਂ ਬੱਸਾਂ ਦੇ ਉੱਪਰ ਪਾਣੀ ਚਾਹੀਦੀ ਹੈ, ਜਿਹੜੀਆਂ ਕਾਰ ਦੇ ਪਿੱਛੇ ਆਪਾਂ ਇੱਕ ਚਿੱਟ ਬਣਾ ਦਿੰਦੇ ਆ ਕਿ ਡੇਢ ਸੌ ਬੰਦਾ, ਦੋ ਸੌ ਬੰਦਾ, ਇੱਕ ਛਪੰਜਾ ਬੰਦੇ ਦੀ ਗੈਦਰਿੰਗ 'ਚ ਡੇਢ ਸੌ ਬੰਦਾ ਆ ਰਿਹਾ।
ਸਭ ਤੋਂ ਵੱਡੀ ਗੱਲ ਹੈ, ਸਭ ਤੋਂ ਵੱਡੀ ਗੱਲ ਹੈ, ਇੱਕ ਗੈਦਰਿੰਗ ਹੁੰਦੀ ਹੈ, ਗੈਦਰਿੰਗ ਕਿੰਨੀ ਹੁੰਦੀ ਹੈ ਬੱਸ ਦੀ ਇੱਕ ਦੱਸੋ ਜੀ? ਵੱਧ ਤੋਂ ਵੱਧ ਸੱਠ ਸੀਟਾਂ ਦੀ ਹੁੰਦੀ ਹੈ, ਸੌ ਦੀ ਹੋ ਜਾਂਦੀ ਹੈ।
ਜੇ ਡਬਲ ਡੈਕਰ ਗੱਲ ਦੀ ਆਪਾਂ ਗੱਲ ਕਰ ਲਈਏ, ਸੌ ਸੌ ਤੱਕ ਚੱਲ ਜਾਂਦੀ ਹੈ ਕਿ ਨਹੀਂ ਜਾਂਦੀ ਤੁਹਾਡੇ ਹਿਸਾਬ ਨਾਲ?
ਚਲੀ ਜਾਂਦੀ।
ਚਲੇ ਜਾਂਦੀ ਹੈ ਨਾ। ਤਾਂ ਉਹਦੇ ਵਿੱਚ ਬੰਦੇ ਕਿੰਨੇ ਹੁੰਦੇ ਆ? ਡੇਢ ਸੌ ਬੰਦਾ ਉਹਦੇ ਵਿੱਚੋਂ ਅਸੀਂ ਬਾਈ ਲਾਈਵ ਕਢਾਇਆ, ਉਹਦੇ ਵਿੱਚੋਂ ਡੇਢ ਸੌ ਬੰਦਾ ਗਿਣ ਕੇ ਕਢਾਇਆ। ਤੇ ਉਹਦੇ ਵਿੱਚ ਮੋਟਰਸਾਈਕਲ ਜਾ ਰਹੇ ਆ, ਉਹਦੇ ਵਿੱਚ ਰਿਕਸ਼ੇ ਜਾ ਰਹੇ ਨੇ। ਤੁਸੀਂ ਇਹ ਦੇਖੋ, ਐਕਟਿਵਾ ਤੱਕ ਜਾ ਰਹੀਆਂ ਨੇ। ਕਿਉਂ ਜਾ ਰਹੀਆਂ ਨੇ? ਇੱਥੋਂ ਆਪਾਂ ਲੋਨ ਲੈ ਲੈਣਾ, ਲੋਨ ਲੈ ਕੇ ਆਪਾਂ ਗੱਡੀ ਚਲਾ ਦੇਣੀ, ਹਿਮਾਚਲ ਹਿਮਾਚਲ ਚਲੀ ਗਈ ਜਾਂ ਯੂਪੀ ਚਲੀ ਗਈ। ਘਾਟਾ, ਮੈਂ ਉਹੀ ਤਾਂ ਗੱਲ ਕਰਦਾ, ਘਾਟਾ ਕਿਹਨੂੰ ਪੈਣਾ?
ਚਾਹੇ ਉਹ ਦੋ ਨੰਬਰ ਤੋਂ ਚਾਹੇ ਇੱਕ ਨੰਬਰ ਤੋਂ
ਪੰਜਾਬ ਨੂੰ ਘਾਟਾ ਪੈਣਾ। ਕਿ ਪੰਜਾਬ ਦੇ ਇੱਥੋਂ ਫਾਈਨਾਂਸ ਹੋਇਆ ਸਾਰਾ ਕੁਝ, ਪੰਜਾਬ ਦੇ ਇੱਥੋਂ ਇਕਨੋਮਿਕਸ ਨੂੰ ਫਰਕ ਕਿਹਦੀ ਪੈ ਰਿਹਾ? ਪੰਜਾਬ ਨੂੰ ਪੈ ਰਿਹਾ। ਜਿਹੜੇ ਦੋ ਨੰਬਰ ਦੇ ਧੰਦੇ ਚੱਲਦੇ ਪਏ, ਅਸੀਂ ਸਰਕਾਰਾਂ ਲਈ, ਅਸੀਂ ਸਰਕਾਰ ਦੇ ਲਈ ਹੱਕ ਦੇ ਵਿੱਚ ਗੱਲਾਂ ਕਰਦੇ ਹਾਂ। ਅਸੀਂ ਐਮ ਮੌਕੇ ਤੇ ਐਮਐਲਏ ਸਾਹਿਬ ਨੂੰ ਫੋਨ ਲਾਇਆ, ਆਰ ਅਗਲੇ ਕਹਿੰਦੇ ਆਰਟੀਓ ਸਾਡੀ ਜੇਬ ਦੇ ਵਿੱਚ ਹੈ, ਕਹਿੰਦਾ ਤੁਸੀਂ ਬੁਲਾ ਕੇ ਦਿਖਾਓ, ਇੱਥੇ ਚਲਾਨ ਕਰਾ ਕੇ ਦਿਖਾਓ, ਕਹਿੰਦਾ ਤੁਹਾਨੂੰ ਮੰਨੀਏ। ਇੱਥੋਂ ਤੱਕ ਕਿ ਉਹਨਾਂ ਨੇ ਗੱਲਾਂ ਕਹੀਆਂ। ਤੇ ਜਦੋਂ ਅਸੀਂ ਮੌਕੇ ਤੇ ਵਾਕਈ ਆਰਟੀਓ, ਜਦੋਂ ਅਸੀਂ ਦੇਖਿਆ ਆਰਟੀਓ ਸਾਹਿਬ ਨੂੰ ਔਨ ਸਪੀਕਰ, ਜਦੋਂ ਮੀਡੀਆ ਦੇ ਨਾਲ ਗੱਲਬਾਤ ਕੀਤੀ, ਔਨ ਸਪੀਕਰ ਫੋਨ ਲਾਇਆ, ਮੈਂ ਤਾਂ ਜੀ ਬਾਹਰ ਆ। ਕਹਿੰਦਾ ਤੁਸੀਂ ਛੋਟੇ ਏ ਆਰਟੀਓ ਨੂੰ, ਛੋਟੇ ਛੋਟੇ ਸਾਹਿਬ ਜਿਹੜੇ ਆਰਟੀਓ ਤੋਂ ਥੋੜੇ ਥੱਲੇ, ਉਹਨਾਂ ਨੂੰ ਫੋਨ ਕਰ ਲਓ।
ਏਡੀਟੀਓ।
ਉਹ ਕਹਿੰਦੇ ਜੀ ਮੈਂ ਫਲਾਣੀ ਜਗ੍ਹਾ ਵਾ। ਮਤਲਬ ਸਾਫ਼ ਜ਼ਾਹਿਰ ਹੋਇਆ ਕਿ ਅਗਲੇ ਜੋ ਗੱਲਾਂ ਕਹਿੰਦੇ ਨੇ ਸਾਡੀ ਜੇਬ ਦੇ ਵਿੱਚ ਆ, ਤੇ ਬਾਕੀ ਉਹਨਾਂ ਦੀ ਜੇਬ ਦੇ ਵਿੱਚ ਆ। ਕੱਲ੍ਹ ਨੂੰ ਸਾਨੂੰ ਆਪਣੀ ਜਾਨ ਦਾ ਖਤਰਾ ਮਹਿਸੂਸ ਹੋਇਆ ਕਿ ਕੱਲ੍ਹ ਨੂੰ ਪ੍ਰਸ਼ਾਸਨ ਉਹਨਾਂ ਦੇ ਦਬਦਬੇ ਦੇ ਵਿੱਚ ਆ ਕੇ ਸਾਡੇ ਤੇ ਪਰਚੇ ਨਾ ਦੇ ਦੇਣ, ਸਾਡੇ ਤੇ ਕਾਰਵਾਈ ਨਾ ਦੇ ਦੇਣ, ਕੱਲ੍ਹ ਨੂੰ ਸਾਡੇ ਗੋਲੀ ਨਾ ਵੱਜ ਜਾਵੇ।
ਲਾਸਟ ਗੱਲ ਇਹ ਕਰਾਂ ਕਿ ਜਿਹੜੇ ਆਪਣੀ ਗੱਲ ਚੱਲੀ ਸੀ ਭਿੰਡਰਾਂ ਵਾਲੇ ਦੀ, ਭਿੰਡਰਾਂ ਵਾਲੇ ਕਿ ਜਿਹੜੇ ਉੱਤੇ ਬੈਨਰ ਫਾੜੇ ਗਏ ਲੋਕਾਂ ਦੇ, ਉਹ ਕੀ ਤੁਸੀਂ ਸੋਚਦੇ ਹੋ ਉੱਥੇ ਜਾਣ ਨਹੀਂ ਦਿਓਗੇ ਤੁਸੀਂ ਪੰਜਾਬੀਆਂ ਨੂੰ ਉੱਥੇ?
ਪੰਜਾਬੀ ਨੂੰ ਜਾਣ ਤੋਂ ਕੌਣ ਰੋਕਦਾ? ਪਹਿਲਾਂ ਮੈਨੂੰ ਇਹ ਗੱਲ ਦਾ ਜਵਾਬ ਦਿਓ, ਕਿਉਂ ਰੋਕਿਆ ਜਾ ਰਿਹਾ?
ਰੋਕੇ ਜਾ ਰਿਹਾ ਉਹਨਾਂ ਨੂੰ?
ਰੋਕਿਆ ਉਹਨੂੰ ਜਾ ਰਿਹਾ ਜਿੰਨੇ ਅੱਗੇ ਭਿੰਡਰਾਂ ਵਾਲੇ ਦੇ ਅੱਤਵਾਦੀ ਦੀ ਫੋਟੋ ਲਾਈ ਹੈ, ਉਹਨੂੰ ਰੋਕਿਆ ਜਾ ਰਿਹਾ।
ਯੂਥ ਹੈ,
ਤੁਸੀਂ ਜਾਓ, ਮੈਂ ਜਾਣਾ, ਆਰਾਮ ਨਾਲ ਜਾਊਂਗਾ, ਕੋਈ ਨਹੀਂ ਰੋਕਦਾ।
ਮਤਲਬ ਉਹਨਾਂ ਨੂੰ ਅਧਿਕਾਰ ਨਹੀਂ ਕੋਈ ਝੰਡਾ ਬੈਨਰ ਲਾਉਣ ਦਾ?
ਝੰਡਾ ਲਾਉਣ ਦਾ, ਝੰਡਾ ਲਾ ਕੇ ਜਾਓ ਨਾ, ਗੁਰੂ ਤੇਗ ਬਹਾਦਰ ਜੀ ਦਾ, ਗੁਰੂ ਤੇਗ ਬਹਾਦਰ ਜੀ ਦਾ ਲਾ ਕੇ ਜਾਓ, ਗੁਰੂ ਗੋਬਿੰਦ ਸਿੰਘ ਜੀ ਦਾ ਲਾ ਕੇ ਜਾਓ।
ਝੰਡਾ ਲਾਇਆ ਝੰਡਾ ਉਹਨਾਂ ਨੇ, ਉਹ ਉਹਨਾਂ ਨੂੰ ਮੰਨਦੇ ਆ, ਉਹ ਉਹਨਾਂ ਨੂੰ ਮੰਨਦੇ ਆ। ਇੱਕ ਚੀਜ਼ ਨੀਰਜ ਹੋਰ ਦੇਖਾ ਜਾ ਰਿਹਾ ਕਦੇ ਕਿ ਹੁਣ ਹਿੰਦੂ ਜਿਹੜੇ ਨੇ ਉਹ ਮਾਤਾ ਦੀ ਫੋਟੋ ਲਾ ਰਹੇ ਨੇ
ਕਿਹੜੀ ਮਾਤਾ ਦੀ ਲਾ ਰਹੇ? ਪਹਿਲਾਂ ਸਾਡੇ ਭਾਰਤ ਮਾਤਾ ਦੀ, ਸਾਡੇ ਭਾਰਤ ਮਾਤਾ, ਜੇ ਭਾਰਤ ਦੇ ਵਿੱਚ ਰਹਿੰਦੇ ਆ ਤੇ ਅਸੀਂ ਫੋਟੋ ਲਗਾ ਦੀ ਕੀ ਗੁਨਾਹ ਕਰ ਲਿਆ?
ਜੀ,
ਇਹ ਕਿਸੇ ਅੱਤਵਾਦੀ ਦੀ ਨਹੀਂ ਲਾਈ ਅਸੀਂ, ਅਸੀਂ ਭਾਰਤ ਮਾਤਾ ਦੀ ਲਾਈ, ਜਿਹੜੇ ਦੇਸ਼ 'ਚ ਰਹਿੰਦੇ ਆ ਉਹਨਾਂ ਦੀ ਫੋਟੋ ਲਾਈ ਹੈ। ਅਸੀਂ ਕੋਈ ਕਾਨੂੰਨ ਤੋਂ ਖਿਲਾਫ ਨਹੀਂ ਗਏ। ਜੇ ਅਸੀਂ ਕਾਨੂੰਨ ਤੋਂ ਖਿਲਾਫ, ਕਿਹੜਾ ਭਿੰਡਰਾਂ ਵਾਲਾ?
ਮਤਲਬ ਉਹ ਭਿੰਡਰਾਂ ਵਾਲੇ ਨੇ ਲਾਇਆ ਕਿ ਆਪਾਂ ਮਾਤਾ ਦੀ ਲਾਓ?
ਪਹਿਲਾਂ ਤਾਂ ਮੈਨੂੰ ਇਹ ਦੱਸੋ
ਨਹੀਂ, ਉਹ
ਜੀ ਮੈਂ ਨਹੀਂ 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 ਛੱਡ ਦੋ ਸਾਰੀ ਗੱਲ, ਅਸੀਂ ਲਾਈ ਭਾਰਤ ਮਾਤਾ ਦੀ, ਜੇ ਤੇਤੀ ਕੋਟੀ ਦੇਵੀ ਦੇ ਫੋਟੋ ਲਾ
ਭਿੰਡਰਾਂ ਵਾਲਾ ਹੈ ਕੀ ਹੈ?
ਤੇ ਉਹ ਲਾ ਰਹੇ ਭਿੰਡਰਾਂ ਵਾਲੇ ਦੀ।
ਲਈ। ਮੇਰੀ ਗੱਲ ਸੁਣੋ ਨਾ, ਉਹ ਬਾਬਾ ਕਿਤੇ ਉਹਦੇ ਇੰਨੀ ਪਾਵਰ ਨਹੀਂ ਸੀ ਕਿ ਜਿਹੜਾ ਉੱਡ ਗਿਆ, ਉਹ ਮਰਿਆ ਤਾਂ ਗੋਲੀ ਨਾਲ ਮਾਰਿਆ ਗਿਆ ਉਹਨੂੰ, ਤਿੰਨ ਸੌ ਪੰਦਰਾਂ ਬੋਰ ਦੀ ਰੋਂਦ ਨਾਲ ਮਾਰਿਆ ਗਿਆ, ਠੀਕ ਹੈ? ਮਾਰਿਆ ਕਿਹਨੇ? ਆਰਮੀ ਨੇ ਮਾਰਿਆ। ਤੁਸੀਂ ਲਾਣੀ ਗੁਰੂ ਗੋਬਿੰਦ ਸਿੰਘ ਦੀ ਫੋਟੋ ਲਾਓ ਨਾ, ਇਹੀ ਤਾਂ ਤੁਹਾਨੂੰ ਕਹਿ ਰਹੇ ਹਾਂ ਅਸੀਂ, ਲਾ ਕੇ ਜਾਓ, ਕਿਹੜਾ ਰੋਕਦਾ
ਨਹੀਂ, ਸ਼ਬਦੋਂ ਕੋ ਥੋੜਾ ਮਰਿਆਦਾ ਰੱਖੋ ਤੁਸੀਂ।
ਸਾਨੂੰ? ਮਰਿਆਦਾ ਦੇਖੋ, ਮੇਰੇ ਲਈ ਕੋਈ ਗੁਰੂ ਨਹੀਂ ਹੈ, ਨਾ ਮੇਰੇ ਲਈ ਇਸ਼ਟ ਦੇਵਤਾ। ਗੁਰੂ ਨੇ ਦਸ, ਗਿਆਰ੍ਹਵੇਂ ਗੁਰੂ ਗੁਰੂ ਗ੍ਰੰਥ ਸਾਹਿਬ ਹੈ, ਅਸੀਂ ਉਹਨਾਂ ਨੂੰ ਮੰਨਦੇ ਹਾਂ, ਉਹਨਾਂ ਨੂੰ ਧਿਆਨੇ ਹਾਂ। ਬੰਦਈ ਖਾਲਸਾ ਤੱਤ ਖਾਲਸਾ ਦਾ ਮਤਲਬ ਇਹਨਾਂ ਨੂੰ ਪਤਾ ਹੋਣਾ ਚਾਹੀਦਾ ਆ। ਇਹ ਅੱਜ ਕੱਲ ਅਸਲ 'ਚ ਗੱਲ ਉਹੀ ਸੱਚਾਈ ਆ ਗਈ ਨਾ ਕਿ ਗੁਰੂ ਗੋਬਿੰਦ ਸਿਧਾਂਤਾਂ ਨਹੀਂ ਚੱਲਣਾ, ਅਸੀਂ ਭਿੰਡਰਾਂ ਵਾਲੇ ਸਿਧਾਂਤਾਂ ਦੇ ਉੱਪਰ ਚੱਲਣਾ ਆ।
ਸਭ ਤੋਂ ਵੱਡੀ ਪ੍ਰਧਾਨ ਜੀ, ਸਭ ਤੋਂ ਵੱਡੀ ਗੱਲ ਤਾਂ ਇਹ ਹੈ, ਜਿਹੜੇ ਇਹਨਾਂ ਦੇ ਕਥਾਵਾਚਕ, ਜਿਹੜੇ ਮੇਨ ਹੈੱਡ ਨੇ ਐਸਜੀਪੀਸੀ, ਉਹਨਾਂ ਨੂੰ ਚਾਹੀਦਾ ਇਸ ਜੋ ਉਹ ਤਾਂ ਆਪ ਇਹਨੂੰ ਅੱਤਵਾਦੀ ਨੂੰ ਗੁਰੂ ਬਣਾਈ ਫਿਰਦੇ ਨੇ।
ਜਿਹੜੇ ਐਸਜੀਪੀਸੀ ਜਿਹੜੇ ਉਦੋਂ ਤੁਸੀਂ ਦੇਖਿਆ ਹੋਣਾ ਕਿ ਨੈਸ਼ਨਲ ਚੈਨਲਾਂ ਦੇ ਉੱਤੇ ਡਿਬੇਟ ਚੱਲਦੀ ਪਈ ਸੀ। ਮੈਂ ਤਾਂ ਇੱਕ ਗੱਲ ਇਹ ਕਹਿਣਾ ਚਾਹੂੰਗਾ, ਜੇ ਆਪਾਂ ਪੰਜਾਬ ਦਾ ਖਾਂਦੇ ਤਾਂ ਆਪਾਂ ਪੰਜਾਬ ਦੀ ਗੱਲ ਕਰੀਏ, ਪੰਜਾਬ ਨੂੰ ਸੁਧਾਰਨ ਦੀ ਗੱਲ ਕਰੀਏ, ਪੰਜਾਬ ਨੂੰ ਰੰਗਲਾ ਪੰਜਾਬ ਬਣਾਉਣ ਦੀ ਗੱਲ ਕਰੀਏ, ਪੰਜਾਬ ਨੂੰ ਨਸ਼ੇ ਵੱਲ ਜਾਂ ਪੰਜਾਬ ਨੂੰ ਅੱਤਵਾਦ ਦੇ ਦੌਰ ਵੱਲ ਪਾਸੇ ਨਾ ਧਕੇਲੀਏ। ਪਹਿਲੀ ਗੱਲ ਤਾਂ ਇਹ, ਮੈਂ ਤਾਂ ਐਸਜੀਪੀਸੀ ਜਿਹੜੇ ਮੇਨ ਮੈਂਬਰ ਹੈ, ਮੈਂ ਤਾਂ ਉਹਨਾਂ ਨੂੰ ਵੀ ਇਹ ਗੱਲ ਕਹੂੰਗਾ ਕਿ ਦਰਬਾਰ ਸਾਹਿਬ ਦੇਖੋ ਸਾਰੇ ਦਾ ਸਾਂਝਾ, ਸਰਬ ਸਾਂਝਾ ਵਾ, ਸਾਰੇ ਧਰਮਾਂ ਦੇ ਲੋਕ ਉੱਥੇ ਜਾ ਕੇ ਨਤਮਸਤਕ ਹੁੰਦੇ ਨੇ, ਤੇ ਉੱਥੇ ਅੱਤਵਾਦੀ ਦੀ ਫੋਟੋ ਬਾਹਰ ਕੱਢਣੀ ਚਾਹੀਦੀ ਹੈ ਦਰਬਾਰ ਸਾਹਿਬ ਦੇ ਵਿੱਚੋਂ। ਉੱਥੇ ਹਿੰਦੂ ਦਾ ਵੀ ਓਨਾ ਅਧਿਕਾਰ ਹੈ ਜਿੰਨਾ ਸਿੱਖਾਂ ਦਾ ਅਧਿਕਾਰ ਹੈ, ਮੁਸਲਮਾਨਾਂ ਦਾ ਵੀ ਓਨਾ ਅਧਿਕਾਰ ਹੈ ਜਿੰਨਾ ਈਸਾਈਆਂ ਦਾ ਅਧਿਕਾਰ, ਸਾਰਿਆਂ ਦਾ ਅਧਿਕਾਰ ਉੱਥੇ ਬਰਾਬਰ ਹੈ, ਜਿਹੜਾ ਮਰਜ਼ੀ ਉੱਥੇ ਜਾ ਕੇ ਮੱਥਾ ਟੇਕ ਸਕਦਾ ਵਾ, ਕੋਈ ਰੋਕ ਨਹੀਂ ਸਕਦਾ। ਪਰ ਗੱਲ ਕੀ ਹੈ, ਕਈਆਂ ਦੇ ਵਿੱਚ ਮਨਾਂ ਦੇ, ਹੁਣ ਸਾਡੇ ਮਨਾਂ ਦੇ ਵਿੱਚ ਸਵਾਲ ਕੀ ਹੈ, ਜਦੋਂ ਭਿੰਡਰਾਂ ਵਾਲੇ ਦੀ ਫੋਟੋ ਲੱਗੀ ਹੈ ਨਾ, ਅੱਤਵਾਦੀ ਦੀ ਫੋਟੋ ਲੱਗੀ, ਕੱਲ੍ਹ ਨੂੰ ਜੇ ਅਸੀਂ ਉੱਥੇ ਮੱਥਾ ਟੇਕਣ ਗਏ, ਅਗਲੇ ਨੇ ਕਹਿਣਾ ਬੇਅਦਬੀ ਕਰਨ ਆਏ, ਕਾਂ ਵਾਂਗ ਕਾਂ ਵਾਂਗ ਟੰਗ ਤੇ ਅਸੀਂ। ਸਾਡੇ ਮਨਾਂ ਦੇ ਵਿੱਚ ਡਰ ਹੈ। ਹੁਣ ਮੈਂ ਬਾਬਾ ਦੀਪ ਸਿੰਘ ਗੁਰਦੁਆਰੇ ਸਾਹਿਬ ਜਾਂਦਾ ਸੀਗਾ, ਹੁਣ ਮੇਰੇ ਮਨ ਦੇ ਵਿੱਚ ਵੀ ਇਹ ਗੱਲ ਆਣੀ ਸ਼ੁਰੂ ਹੋ ਗਈ, ਯਾਰ ਮੈਂ ਕੱਲ੍ਹ ਨੂੰ ਗੁਰਦੁਆਰੇ ਜਾਊਂਗਾ, ਕੱਲ੍ਹ ਉਹਨਾਂ ਨੇ ਕਹਿਣਾ ਬੇਅਦਬੀ ਕਰਨ ਆਇਆ ਸੀਗਾ, ਤਾਂ ਅਸੀਂ ਟੰਗਤਾ, ਅਸੀਂ ਕਿੱਧਰ ਜਾਈਏ? ਅਸੀਂ ਵੀ ਮੰਨਦੇ ਹਾਂ, ਅਸੀਂ ਮੰਨਦੇ ਹਾਂ, ਜੇ ਗੁਰੂਆਂ ਨੂੰ ਮੰਨਦੇ ਹਾਂ, ਜੇ ਗੁਰੂਆਂ ਦੀ ਗੁਰੂਆਂ ਦੀ ਧਰਤੀ ਹੈ ਪੰਜਾਬ, ਅਸੀਂ ਇਸ ਚੀਜ਼ ਨੂੰ ਮਨਾ ਤਾਂ ਕਰਦੇ ਨਹੀਂ, ਅਸੀਂ ਆਪ ਜਾਂਦੇ, ਪਰ ਸਾਡੇ ਮਨਾਂ ਦੇ ਵਿੱਚ ਇਹ ਰੋਸ਼ ਆ ਗਿਆ ਕਿ ਅਸੀਂ ਕਿਵੇਂ ਜਾਈਏ ਮੱਥਾ ਟੇਕਣ। ਸਾਡਾ ਵੀ ਓਨਾ ਅਧਿਕਾਰ ਹੈ ਜਿੰਨਾ ਉਹਨਾਂ ਦਾ ਅਧਿਕਾਰ ਹੈ। ਸਾਡੇ ਸਿੱਖ ਭਰਾ, ਸਾਰੇ ਭਰਾ ਮੰਦਰ ਆ ਸਕਦੇ ਨੇ, ਪਰ ਸਾਡੇ ਵਰਗੇ ਲੋਕ ਸਾਡੇ ਸਾਡੇ ShivSena ਵਾਲੇ ਮਨ ਗੁਰਦੁਆਰੇ ਨਹੀਂ ਪੈਰ ਰੱਖ ਸਕਦੇ। ਸਭ ਤੋਂ ਵੱਡੇ ਸਾਡੇ ਮਨਾਂ ਦੇ ਵਿੱਚ ਰੋਸ਼ ਇਹ ਵੀ ਹੈਗਾ।
ਤੁਹਾਨੂੰ ਕੀ ਲੱਗ ਰਿਹਾ ਕਿ ਮਾਹੌਲ ਸ਼ਾਂਤ ਨਹੀਂ ਹੋਣਾ ਚਾਹੀਦਾ, ਗੱਲਾਂ ਨਾਲ ਹੋ ਜਾਏ? ਜ਼ਰੂਰੀ ਹੈ ਕਿ ਮਤਲਬ ਜਿਹੜਾ ਕਿ ਲੜਾਈ ਝਗੜਾ ਕਰਨ ਦੇ ਨਾਲ ਹੀ ਕੋਈ ਮਸਲੇ ਦਾ ਹੱਲ ਹੁੰਦਾ?
ਦੇਖੋ, ਅਸੀਂ ਤਾਂ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਇਹੀ ਅਪੀਲ ਕਰ ਰਹੇ ਹਾਂ ਕਿ ਤੁਹਾਡੇ ਚੈਨਲ ਰਾਹੀਂ ਲੋਕਾਂ ਅੱਗੇ ਆਵਾਜ਼ ਜਾਵੇ। ਆਵਾਜ਼ ਜਾਣ ਦਾ ਕਾਰਨ ਇਹ ਹੈ ਕਿ ਪੰਜਾਬ ਦੀ ਆਵਾਮ ਨੂੰ ਪਤਾ ਵੀ ਹੈ ਪਰ ਚੁੱਪ ਵੀ ਹੈ, ਕਿ ਬੋਲਦੇ ਵੀ ਨੇ ਕਿ ਸਹੀ ਹੈ। ਕੁਝ ਜਿਹੜੇ ਕੱਟੜਪੰਥੀ ਆ ਉਹ ਕਮੈਂਟ ਕਰ ਦਿੰਦੇ ਨੇ, ਠੀਕ ਹੈ। ਲਾਈਕ ਦੇਖਣ ਵਾਲੇ ਕਿ ਲਾਈਕ ਕੌਣ ਕਰ ਰਿਹਾ, ਮੈਂ ਤਾਂ ਲਾਈਕ ਦੇ ਉੱਪਰ ਡਿਪੈਂਡੇਬਲ ਹੁੰਦਾ। ਉਹ ਸਾਇਲੈਂਟ, ਉਹ ਸੋਫਟ ਹੁੰਦੇ ਨੇ ਵਿਚਾਰੇ, ਕੁਝ ਕਹਿਣਾ ਚਾਹੁੰਦੇ ਨੇ ਪਰ ਬੋਲ ਨਹੀਂ ਸਕਦੇ, ਜੇ ਬੋਲੇ ਤਾਂ ਉਹਦੇ ਮਗਰ ਪੈ ਜਾਂਦੇ ਨੇ।
ShivSena ਬਹੁਤ ਬੋਲ ਰਹੀ ਹੈ,
ਤੇ ShivSena ਸਾਡਾ ਰਾਈਟ ਹੈ, ਅਸੀਂ ਬੋਲਾਂਗੇ,
ਬਾਕੀ ਨਹੀਂ ਬੋਲ ਹੈ।
ਸਾਡਾ ਪੰਜਾਬ ਦਾ ਹਿੰਦੂ,
ਸਾਡਾ ਰਾਈਟ ਹੈ। ਅਸੀਂ ਵੀਰ ਗਤੀ ਨੂੰ ਪ੍ਰਾਪਤ ਕੌਣ ਹੋਇਆ?
नहीं, और बड़ी सामाजिक संगठन
ਨਹੀਂ ਨਹੀਂ
ਮੈਂ ਤਾਂ ਤੁਹਾਨੂੰ ਇੱਕ ਗੱਲ
है,
ਨਹੀਂ ਨਹੀਂ, ਵੀਰ ਗਤੀ ਨੂੰ ਪ੍ਰਾਪਤ ਕੌਣ
ਦੱਸ ਹੀ ਸਕਦਾ,
नहीं और भी सामाजिक संगठन बड़े
ਹੋਇਆ? ਸਮਾਜਿਕ ਸੰਗਠਨ ਦੀ ਗੱਲ ਹੀ ਨਹੀਂ ਹੈ।
ਮੈਂ ਤੁਹਾਨੂੰ ਇੱਕ ਗੱਲ ਦੱਸਦਾ, ਜਵਾਬ ਦੇ ਰਹੇ ਪੱਤਰਕਾਰ ਸਾਹਿਬ,
ਮੈਨੂੰ ਚੁਰਾਸੀ ਤੋਂ ਬਾਨਵੇਂ ਤੱਕ ਜਿੰਨੇ ਸ਼ਿਵ ਸੈਨਿਕ ਵੀਰ ਗਤੀ ਨੂੰ ਪ੍ਰਾਪਤ ਹੋਏ ਨੇ, ਗੋਲੀਆਂ ਉਹਨਾਂ ਨੇ ਖਾਧੀਆਂ ਨੇ। ਤੇ ਦੂਸਰੇ ਪਾਸੇ ਅੱਜ ਵੀ ਗੋਲੀਆਂ ਕੌਣ ਖਾ ਰਿਹਾ? ਕਹਿੰਦੇ ਆ ShivSena ਮਾੜੀ ਆ, ਮਾੜੀ ਆ, ਪਰ ਛਾਤੀ ਦੇ ਵਾਰ, ਪਿੱਠ ਤੇ ਵਾਰ ਕੌਣ ਕਰਦਾ? ਅਚਾਨਕ ਕੌਣ ਖਾਂਦਾ ਗੋਲੀ, ਕੌਣ ਖਾ ਰਿਹਾ? ਉਹ ਪਰਿਵਾਰ ਦਾ ਮੁੜ ਕੇ ਪਤਾ ਕੌਣ ਲੈ ਕੇ ਜਾ ਰਿਹਾ? ਉਹਨੂੰ ਮੁਆਵਜ਼ਾ ਕੌਣ ਦੇ ਰਿਹਾ? ਸਰਕਾਰੀ ਨੌਕਰੀ ਕੌਣ ਦੇ ਰਿਹਾ? ਕੋਈ ਨਹੀਂ ਦਿੰਦਾ। ਪਰ ਉਹ ਬੋਲਣ ਦੇ ਕਰਕੇ ਇੱਕ ਆਵਾਜ਼, ਮੇਰਾ ਰਾਈਟ ਆ, ਜਿਸ ਮੈਂ ਧਰਮ ਦੇ ਵਿੱਚ ਜੰਮਿਆ, ਮੇਰਾ ਰਾਈਟ ਬਣਦਾ ਕਿ ਮੈਂ ਉਸ ਕੁੱਲ ਦੀ ਮੈਂ ਪ੍ਰਥਾ ਨੂੰ ਪੂਰਾ ਨਿਭਾਵਾਂ। ਜੇ ਤੁਸੀਂ ਵੀ ਨਿਭਾਉਣਾ ਚਾਹੁੰਦੇ ਹੋ, ਜੇ ਸਿੱਖ ਧਰਮ ਦੇ ਚਾਹੀਦਾ ਤਾਂ ਗੁਰੂ ਗੋਬਿੰਦ ਸਿੰਘ ਦੇ ਸਿਧਾਂਤਾਂ ਨੂੰ, ਉਹਦੀ ਗੱਲ ਨੂੰ ਅੱਗੇ ਲੈ ਕੇ ਆਓ, ਨਾ ਕਿ ਭਿੰਡਰਾਂ ਵਾਲੇ ਦੀ ਗੱਲ ਨੂੰ ਕਾਲਾ ਪੋਸਟਰ ਬਣਾ ਕੇ ਚੇਪ ਕੇ ਕਿ ਰੋਸ ਵਜੋਂ ਤੁਸੀਂ ਲੈ ਕੇ ਚੱਲੇ ਹੋ। ਮਣੀਕਰਨ ਸਾਹਿਬ ਮੱਥਾ ਟੇਕਣ ਜਾਓ।
ਸਾਡਾ ਨਾ ਜਿਹੜਾ ਹੋਰ ਗੱਲ ਹੈ ਪ੍ਰਧਾਨ ਜੀ, ਸਾਡਾ ਪੰਜਾਬ ਦਾ ਹਿੰਦੂ ਬਹੁਤ ਸੌਫਟ ਹੈ। ਹੁਣ ਮੈਂ ਤੁਹਾਨੂੰ ਇੱਕ ਗੱਲ ਕਰੂੰਗਾ, ਮਾਈਂਡ ਨਾ ਕਰਿਓ। ਤੁਸੀਂ ਮੱਥੇ ਤੇ ਕੀ ਲਾਇਆ ਜੀ?
ਟੀਕਾ ਲਾਇਆ ਹੈ।
ਟਿੱਕਾ ਲਾਇਆ ਤਾਂ ਹੈ ਤਾਂ ਤੁਸੀਂ ਵੀ ਹਿੰਦੂ ਹੋ ਨਾ।
ਤੁਸੀਂ ਆਪਣੇ ਸਮਾਜ ਦੀ ਸਾਜ ਤਾਂ ਕਹਿੰਦੇ ਆ ਕਿ ਸਾਡੇ ਜਿਹੜੇ ਪੱਤਰਕਾਰ ਭਾਈਚਾਰੇ ਨੇ ਵੀ ਇਹ ਵੀ ਆਪਣੀ ਆਪਣੀ ਸਮਾਜ ਦੀ ਗੱਲ ਅੱਗੇ ਕਰਨ, ਪਰ ਇਹ ਨਹੀਂ ਕਿ ShivSena ਵਾਲਿਆਂ ਨੂੰ ਦੱਬਣ।
ਨਹੀਂ, ਇਦਾਂ ਨਹੀਂ ਹੈ ਨੀਰਜ ਜੀ। ਦੇਖੋ, ਤੁਹਾਨੂੰ ਇੱਕ ਚੀਜ਼ ਦੱਸੇ ਕਿ ਅੱਜ ਪੱਤਰਕਾਰ ਵੀ ਜਿਹੜਾ ਹੈ ਉਹ ਇੱਕ ਬੰਦਿਸ਼ ਸੇ ਬੰਧਿਆ ਹੋਇਆ। ਕੋਈ ਵੀ ਪੱਤਰਕਾਰ ਤੁਸੀਂ ਦੇਖ ਲਿਓ, ਬੜੇ ਬੜੇ ਸਿਸਟਮ 'ਚ ਕੰਮ ਕਰਦਾ ਹੈ, ਉਹ ਆਪਣੀ ਮਰਜ਼ੀ ਤੋਂ ਕੋਈ ਖਬਰ ਨਹੀਂ ਦਿਖਾ ਸਕਦਾ।
ਪਰ ਇਹ ਚੈਨਲ ਪਰ ਇਹ ਚੈਨਲ ਜਿਹੜੇ ਚੈਨਲ ਤੇ ਆਪਾਂ ਇੰਟਰਵਿਊ ਕਰ ਰਹੇ, ਚੈਨਲ ਤੁਹਾਡਾ ਖੁਦ ਆ।
ਅਗਰ ਉਹ ਨਾ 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 ਨੀਰਜ ਜੀ, ਅਸੀਂ ਦਿਖਾਵਾਂਗੇ।
ਮੈਂ ਉਹੀ ਗੱਲ ਕਰ ਰਿਹਾ, ਤੁਸੀਂ ਵੀ ਸਾਡੇ ਸਮਾਜ ਦੀ ਜਿਹੜੇ ਜਿਹੜੇ ਸਮਾਜ 'ਚ ਆਪਾਂ ਜਨਮ ਲਿੱਤਾ, ਜਿਹੜੇ ਮੇਰੇ ਪ੍ਰਧਾਨ ਜੀ ਨੇ ਗੱਲ ਕਹੀ, ਜਿਹੜੇ ਪ੍ਰਧਾਨ ਜੀ ਨੇ ਗੱਲ ਕਹੀ, ਜਿਹੜੇ ਸਮਾਜ ਦੇ ਵਿੱਚ, ਜਿਹੜੇ ਕੁਲ ਦੇ ਵਿੱਚ ਅਸੀਂ ਜਨਮ ਲਿੱਤਾ, ਮੈਂ ਤੁਹਾਨੂੰ ਗੱਲ ਕਹਿ ਰਿਹਾ, ਮੈਂ ਤੁਹਾਨੂੰ ਕੀ ਕਹਿ ਰਿਹਾ ਪ੍ਰਧਾਨ ਨੂੰ ਇੱਕ ਗੱਲ ਕਿ ਜਿਸ ਕੁਲ ਦੇ ਵਿੱਚ ਆਪਾਂ ਜੰਮੇ ਆ ਨਾ, ਆਪਾਂ ਉਹਦੀ ਗੱਲ ਬੁਲੰਦ ਕਰੀਏ।
ਜਿਹੜਾ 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 ਚੈਨਲ ਦਾ ਮਾਲਿਕ ਹੋਏਗਾ ਉਹ ਦਿਖਾਏਗਾ ਔਰ ਖੁੱਲ ਕੇ ਦਿਖਾਏਗਾ। ਅਸੀਂ ਡਰਦੇ ਨਹੀਂ, ਅਸੀਂ ਅਸੀਂ ਨੀਰਜ ਜੀ ਡਰਦੇ ਨਹੀਂ ਕਿਸੇ ਤੋਂ, ਅਸੀਂ ਖੁੱਲ ਕੇ ਦਿਖਾਉਂਦੇ ਨੇ। ਸਾਡੇ ਕੋ ਕੋਈ ਫੰਡਿੰਗ ਨਹੀਂ ਕਰਦਾ, ਕੋਈ ਫੰਡਿੰਗ ਨਹੀਂ ਕਰਦਾ।
ਤੇ ਸਾਨੂੰ ਕਿਹੜਾ ਕੋਈ ਫੰਡਿੰਗ ਕਰਦਾ?
ਅਸੀਂ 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 ਖੁਦ ਖੁਦ ਚਲਾਉਂਦੇ ਹਾਂ, ਅਸੀਂ ਖੁੱਲ ਕੇ ਨਿਊਜ਼ ਦਿਖਾਉਂਦੇ ਹਾਂ।
ਸਾਨੂੰ ਕਿਹੜਾ ਕੋਈ ਫੰਡਿੰਗ ਕਰਦਾ? ਸਾਨੂੰ ਕੋਈ ਫੰਡਿੰਗ ਕਰਦਾ? ਮੈਂ ਤੁਹਾਨੂੰ ਕੀ ਕਹਿਣਾ ਪਿਆ, ਸਾਨੂੰ ਕੋਈ ਫੰਡਿੰਗ ਕਰਦਾ ਜਿਹੜਾ ਅਸੀਂ ਧਰਮ ਦੀ ਸੇਵਾ, ਅਸੀਂ ਸਾਡੇ ਸਾਡੇ ਜੇਬ 'ਚ ਪੈਸੇ ਆ, ਅਸੀਂ ਧਰਮ ਦੀ ਆਪਣੀ ਸੇਵਾ ਕਰਦੇ ਪਏ।
ਬਿਲਕੁਲ
ਅਸੀਂ ਕਿਸੇ ਕੋਲ ਮੰਗਣ ਨਹੀਂ, ਅਸੀਂ ਐ ਨਹੀਂ ਕਰਨਗੇ ਕਿ ਸਾਨੂੰ ਸਾਡੇ ਅਸੀਂ ShivSena ਚਲਾਣੀ ਹੈ ਜਾਂ ਕੋਈ ਹੋਰ ਸੰਗਠਨ ਚਲਾਣਾ, ਸਾਨੂੰ ਪੈਸੇ ਦਿਓ।
ਬਿਲਕੁਲ
ਅਸੀਂ ਆਪਣੇ ਦੌਰ ਤੇ ਕਰਦੇ, ਆਪਣੇ ਦਮ ਤੇ ਕਰਦੇ ਪਏ। ਇਹ ਗੱਲਾਂ ਨਾ ਕਰੋ। ਜੇ ਦੇਖੋ ਅੱਜ ਤੁਸੀਂ ਪੱਤਰਕਾਰ, ਤੁਹਾਡਾ ਪੱਚੀ ਸਾਲ ਦਾ ਐਕਸਪੀਰੀਅੰਸ ਹੈ ਇਸ ਦੇ ਪਿੱਛੇ, ਪੱਚੀ ਸਾਲ ਦਾ ਐਕਸਪੀਰੀਅੰਸ ਤੁਸੀਂ ਗੇਨ ਕੀਤਾ ਹੋਇਆ ਵਾ, ਇਹੀ ਤੁਹਾਡਾ ਬਹੁਤ ਵੱਡਾ ਉਹ ਹੈ।
ਬਿਲਕੁਲ ਜੀ, ਬਿਲਕੁਲ।
ਤੇ ਆਪਾਂ ਉਹੀ ਗੱਲ ਕਰਨਾ ਚਾਹੁੰਦੇ, ਜਿਹੜੇ ਸਮਾਜ ਦੇ ਵਿੱਚ ਆਪਾਂ ਪੈਦਾ ਹੋਏ ਹਾਂ ਉਹ ਸਮਾਜ ਦੀ ਆਪਾਂ ਗੱਲ ਫਰੰਟ ਤੇ। ਹੁਣ ਦੇਖੋ ਕਈ ਸਿੱਖ ਭਾਈ ਨੇ, ਹੁਣ ਦੇਖ ਲਓ, ਮੈਂ ਤਾਂ ਨਾਮ ਮੈਂ ਤਾਂ ਨਾਂ ਲੈ ਕੇ ਗੱਲ ਕਰੂੰਗਾ, ਹੁਣ ਮੱਕੜ ਸਾਹਿਬ ਨੇ, ਜੋ ਮਰਜ਼ੀ ਨੇ, ਕੱਟੜਵਾਦ ਸੋਚ ਦੇ ਮਾਲਕ ਨੇ, ਜਿਹੜੇ ਮਰਜ਼ੀ ਸੋਚ ਦੇ ਮਾਲਕ ਨੇ, ਅਗਲੇ ਆਪਣੇ ਧਰਮ ਦੀ ਗੱਲ ਕਰਦੇ ਨੇ। ਸਾਨੂੰ ਤਕਲੀਫ ਹੁੰਦੀ ਸਾਡੇ ਹਿੰਦੂ ਜਿਹੜੇ ਜਿਹੜੇ ਹੈਗੇ ਪੱਤਰਕਾਰ, ਉਹ ਸਾਡੀ ਗੱਲਾਂ ਕਿਉਂ ਨਹੀਂ ਕਰਦੇ? ਕਿਉਂ ਸਾਡੀ ShivSena ਦੇ ਤਵੇ ਲਾਉਂਦੇ ਨੇ ਆ ਕੇ? ਅਗਲੇ ਦਾ ਲਾਂਦੇ ਲਾਂਦੇ ਨੇ, ਸਾਡੇ ਸਾਡੇ ਹਿੰਦੂ ਭਰਾ ਹੀ ਸਾਡੇ ਤਵੇ ਲਾਉਂਦੇ, ਕਿਉਂ ਲਾਉਂਦੇ ਨੇ?
ਡਰ ਉਹ ਡਰਦੇ ਆ ਨੀਰਜ ਜੀ, ਉਹ ਡਰਦੇ, ਉਹ ਡਰਦੇ ਆ, ਉਹ ਉਹ ਡਰਦੇ ਆ, ਉਹ ਡਰਦੇ ਆ,
ਸਾਡੇ ਮਨਾਂ ਦੇ ਵਿੱਚ ਰੋਸ਼ ਕਿਉਂ ਲਾਉਂਦੇ ਨੇ? ਕਿਸ ਚੀਜ਼ ਤੋਂ ਡਰਦੇ ਨੇ?
ਉਹ ਡਰਦੇ, ਤੁਹਾਨੂੰ ਪਤਾ ਹੀ ਹੋਣਾ।
ਕਿ ਮੈਂ ਕਿਹਾ ਕਿਸ ਤੋਂ ਡਰਦੇ ਨੇ? ਪੰਜਾਬ ਸਭ ਦਾ ਸਾਂਝਾ ਵਾ, ਕਿ ਇੰਨਾ ਮੇਰਾ ਨਾ ਤੁਹਾਡਾ, ਸਭ ਦਾ ਸਾਂਝਾ ਪੰਜਾਬ ਹੈ। ਜਿਹੜੇ ਸਾਡੇ ਪੰਜਾਬ ਦੇ ਜਿਹੜੇ ਮੁੱਖ ਮੰਤਰੀ ਸਾਹਿਬ ਬੈਠੇ ਨੇ ਭਗਵੰਤ ਮਾਨ ਸਾਹਿਬ, ਉਹ ਵੀ ਸਭ ਦੇ ਸਾਂਝੇ ਨੇ, ਉਹ ਕਿਸੇ ਇੱਕ ਦੇ ਨਹੀਂ ਹੈ, ਸਭ ਦੇ ਸਾਂਝੇ ਨੇ।
ਬਿਲਕੁਲ ਨੀਰਜ ਜੀ, ਅਸੀਂ ਨਿਸ਼ਪੱਖ ਖਬਰ ਦਿਖਾਵਾਂਗੇ। ਤੁਸੀਂ ਬਾਅਦ ਚ ਹੀ ਬੁਲਾਇਓ, ਜਦੋਂ ਮਰਜ਼ੀ ਬੁਲਾਇਓ। ਲਾਸਟ ਤੁਸੀਂ ਕੀ ਕਹਿਣਾ ਚਾਹੋਗੇ?
ਦੇਖੋ, ਸਾਡੀ ਪੰਜਾਬ ਤੇ ਹ- ਹਿਮਾਚਲ ਦੀ ਆਵਾਮ ਨੂੰ ਇੱਕ ਇਹੀ ਅਪੀਲ ਹੈ, ਜੋ ਸੱਚਾਈ ਹੈ ਕਿ ਜੋ ਇਸ ਟਾਈਮ ਹੋ ਰਿਹਾ ਇਹਨੂੰ ਨੱਥ ਪਾਈ ਜਾਵੇ। ਕੰਟਰੋਲ ਹੈ ਸਰਕਾਰਾਂ ਦੇ ਉੱਪਰ ਡਿਪੈਂਡੇਬਲ ਹੈ। ਤੇ ਅਸੀਂ ਚਾਹੁੰਦੇ ਹਾਂ ਕਿ ਪ੍ਰਸ਼ਾਸਨ ਨੂੰ ਵੀ ਅਪੀਲ ਕਰਨਾ ਚਾਹੁੰਦੇ ਹਾਂ ਕਿ ਜਿਹੜੇ ਹੁਣ ਹੁੜਦੰਗ ਕਰਦੇ ਨੇ ਜਾਂ ਹਿਮਾਚਲ ਤੋਂ ਆ ਕੇ ਜਾਂ ਇੱਧਰ ਕਰ ਰਹੇ ਨੇ ਜਾਂ ਇੱਧਰੋਂ ਉੱਧਰ ਕਰ ਰਹੇ ਨੇ, ਇਹਨਾਂ ਤੇ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਵੇ। ਤਹਿ ਦਿਲੋਂ ਅਸੀਂ ਇਹਨਾਂ ਦਾ ਸ਼ੁਕਰਗੁਜ਼ਾਰ ਹੋਵਾਂਗੇ ਜੀ।
हाँ बिल्कुल, मैं चैनल के माध्यम से अपने यही अपील करूंगा कि आ, कोई भी काम लड़ाई झगड़े से मसला नहीं हल होता, चाहे हिमाचल हो या पंजाब हो। कोई मसला अगर लग रहा है तो कानून है, प्रशासन है, आप उसके पास जा सकते हो। किसी को भी अधिकार नहीं है कि समाज का कोई भी ऐसा आदमी नहीं कि जो कानून व्यवस्था को बिगाड़े या सरकारी संपत्ति को नुकसान करे। तो इस तरह की खबरों के लिए आप बने रहें हमारे साथ और अगर आपको खबर पसंद आए तो कमेंट्स, लाइक, शेयर ज़रूर करें।